ਤੇ ਇਹਦਾ ਮਜਬੂਰੀ ਵੀ ਲਾ ਲਾ ਤੇ ਸ਼ੌਂਕ ਵੀ ਲਾ ਲਾ, ਕਿਉਂ ਪਹਿਲਾਂ ਸ਼ੌਂਕ ਵੀ ਸੀਗਾ ਤੇ ਹੁਣ ਮਜਬੂਰੀ ਵੀ ਹੋ ਗਈ। ਇਹਨਾਂ ਦੇ ਸੱਟ ਲੱਗਣ ਕਰਕੇ, ਜਦੋਂ ਇਹਨਾਂ ਸੱਟ ਲੱਗ ਗਈ ਤਾਂ ਵੀ ਇਹ ਤੋਂ ਜਮੀ ਹੁਣ ਤੁਰਿਆ ਨਹੀਂ ਜਾਂਦਾ ਤੇ ਸਾਰਾ ਕੁਝ ਹੀ ਮੈਨੂੰ ਕਰਨਾ ਪੈਂਦਾ। ਦੇਖੋ ਜੀ, ਤੜਕੇ ਆਪਾਂ ਸੁਬਾਹ ਉੱਠ ਕੇ ਘਰ ਦਾ ਕੰਮ ਕਰਕੇ ਫਿਰ ਖੇਤ ਵਗ ਜਾਂਦੇ ਹਾਂ। ਖੇਤੋਂ ਕਈ ਵਾਰੀ ਦੁਪਹਿਰੇ ਵੀ ਸਾਨੂੰ ਨੀਰਾ ਪਾ ਕੇ ਜਾਣਾ ਪੈਂਦਾ, ਕਈ ਵਾਰੀ ਮੈਂ ਤੜਕੇ ਹੀ ਪਾ ਜਾਂਦੀ ਹਾਂ ਦੁਪਹਿਰ ਵਾਲਾ, ਫਿਰ ਆਥਣੇ ਆ ਕੇ ਸੰਭਾਲ ਲੈਂਦੀ ਹਾਂ। ਥਰਮਲ 'ਚ ਡਿਊਟੀ ਕਰਦੇ ਸੀ, ਕਿਉਂਕਿ ਵੀ ਮੈਂ ਖੇਤੀ ਕਰ ਲੈਂਦੀ ਸੀ, ਥਰਮਲ 'ਚ ਜਾਂਦੇ ਸੀ। ਤੇ ਉੱਥੋਂ ਆਉਂਦਿਆਂ ਦਾ ਇਹਨਾਂ ਦਾ ਐਕਸੀਡੈਂਟ ਹੋ ਗਿਆ, ਇਹਨਾਂ ਦੇ ਮੋਟਰਸਾਈਕਲ ਮਾਰ ਕੇ ਕੋਈ ਵਗ ਗਿਆ। ਵੀ ਪਹਿਲੇ ਨੰਬਰ ਤੇ ਰੱਖਿਆ ਆਪਾਂ ਨੂੰ, ਪੈਰ ਦੀ ਜੁੱਤੀ ਨਹੀਂ ਸਮਝਣ ਦਿੱਤਾ। ਤੇ ਫਿਰ ਆਪਾਂ ਆਪ ਕਿਉਂ ਬਣੀਏ ਪੈਰ ਦੀ ਜੁੱਤੀ? ਆਪਾਂ ਬਰਾਬਰ ਕੰਮ ਕਰੀਏ, ਬਰਾਬਰ ਕਰਕੇ ਦਿਖਾਈਏ ਤੇ ਵਧੀਆ ਲਾਭ ਹੋਊਗਾ। ਪਰਮਾਤਮਾ ਨੇ ਆਪਾਂ ਨੂੰ ਪੂਰੀ ਸ਼ਕਤੀ ਦਿੱਤੀ ਆ ਵੀ ਆਪਾਂ ਕਿਸੇ ਤੋਂ ਨਾ ਡਰੇ ਆਂਗੇ ਤੇ ਨਾ ਹੀ ਡਰਨਾ, ਕਿਉਂਕਿ ਆਪਾਂ ਦਸਾਂ ਨਹੁੰਆਂ ਦੀ ਕਮਾਈ ਕਰਨੀ, ਆਪਾਂ ਕਿਹੜਾ ਕੋਈ ਠੱਗੀ ਚੋਰੀ ਕਰਨੀ। ਤੜਕੇ ਆਪਾਂ ਜਾਂਦੇ ਹਾਂ, ਰਾਤ ਨੂੰ ਮੈਨੂੰ ਤਾਰੇ ਵੀ ਨਿਕਲੇ, 7 ਵੀ ਵੱਜ ਜਾਂਦੇ ਆ, 8 ਵੀ ਵੱਜ ਜਾਂਦੇ ਵਾਹਣ ਵਾਹੁੰਦੀ ਨੂੰ। ਤੇ ਫਿਰ ਮੈਂ ਜਦੋਂ ਉੱਥੋਂ ਆਉਂਦੀ, ਮੈਨੂੰ ਕੋਈ ਡਰ ਨਹੀਂ ਲੱਗਦਾ, ਮੈਨੂੰ ਨਾ ਹੀ ਕੋਈ, ਮੈਂ ਤਾਂ ਰਾਤ ਨੂੰ ਪਾਣੀ ਵੀ ਲਾਉਣ ਵਗ ਜਾਂਦੀ ਹਾਂ, ਮੈਨੂੰ ਕੋਈ ਡਰ ਨਹੀਂ ਲੱਗਦਾ।
ਸੋਚਦੇ ਹੋ ਕਿ ਤੁਹਾਡੀਆਂ ਨੂੰਹਾਂ ਕਿਹੋ ਜਿਹੀਆਂ ਹੋਣ, ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ?
ਮੇਰੀਆਂ ਨੂੰਹਾਂ ਵੀ ਮੇਰੇ ਵਰਗੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਮੈਨੂੰ ਐਂ ਵੀ ਮੇਰੇ ਵਰਗੇ।
ਉਹਨਾਂ ਨੂੰ ਵੀ ਖੇਤੀ 'ਚ ਹੀ ਲਾਉਂਗੇ?
ਖੇਤੀ 'ਚ ਹੀ ਲਾਵਾਂਗੇ ਜੀ। ਜੇ ਕੋਈ ਵਿਚਾਰੀਆਂ ਪੜ੍ਹੀਆਂ ਹੋਊਗੀਆਂ ਤਾਂ ਕਿਸੇ ਪਾਸੇ ਹੋਰ ਲਾ ਦਿਆਂਗੇ, ਜੇ ਕੋਈ ਵਿਚਾਰੀਆਂ ਮੇਰੇ ਵਾਂਗੂ ਅਨਪੜ੍ਹ ਹੋਣਗੀਆਂ ਤਾਂ ਉਹਨੂੰ ਖੇਤੀ 'ਚ ਲਾ ਦਿਆਂਗੇ। ਵੀ ਮੈਂ ਕਹਿੰਦੀ ਵੀ ਮੇਰੇ ਪੁੱਤ ਪ੍ਰੋਫੈਸਰ ਲੱਗ ਜਾਣ, ਮੇਰੇ ਪੁੱਤ ਫੌਜੀ ਲੱਗ ਜਾਣ, ਮੇਰੇ ਪੁੱਤ ਕੁਛ ਵੀ ਲੱਗ ਜਾਣ, ਮੈਂ ਕਿਸੇ ਤੋਂ 1 ਰੁਪਈਆ ਨਹੀਂ ਲੈਣਾ। ਮੈਂ ਇਕੱਲੀ ਕੁੜੀ ਸਿਆਣੀ ਲੈਣੀ ਆ, ਸਮਝਦਾਰ ਲੈਣੀ ਆ, ਜਿਹੜੀ ਮੇਰੇ ਵਾਂਗੂ ਬਾਨਾ ਚੱਕ ਕੇ ਆਪਦਾ ਘਰ ਦਾ ਖਰਚਾ ਤੇ ਆਪਦਾ ਘਰ ਦਾ ਤੋਰੇ। ਖੋਤੀ ਨਾਲ ਹਲ ਵੀ ਵਾਹਿਆ, ਤਰਪਾਲੀ ਵੀ ਲਾਈ ਹੈ। ਹੁਣ ਵਾਲੇ ਬੱਚਿਆਂ ਨੂੰ ਤਾਂ ਐਂ ਹੀ ਨਹੀਂ ਪਤਾ ਲੱਗਦਾ ਵੀ ਹਲ ਤੇ ਤਰਪਾਲੀ ਤੇ ਉਲਟਵਾਂ ਹਲ ਕੀ ਹੁੰਦਾ, ਤੇ ਤਰਪਾਲੀ ਜਾਣਦੇ ਨਹੀਂ ਕੀ ਚੀਜ਼ ਹੁੰਦੀ ਹੈ, ਤੇ ਪਲਾਣਾ ਪਾਉਣ ਨਹੀਂ ਜਾਣਦੇ। ਤੇ ਜੇ ਤੰਗੜ ਪਟੀਆ ਤਾਂ ਪਰ ਕਿੱਥੋਂ, ਤੰਗੜ ਪਟੀਏ ਬਾਰੇ ਤਾਂ ਅਸੀਂ ਜਾਣਦੇ ਨਹੀਂ ਹੋਣੇ ਵੀ ਕੀ ਚੀਜ਼ ਹੁੰਦੀ ਹੈ।
rpd24tv ਦੇਖ ਰਹੇ ਹੋ ਤੁਸੀਂ, ਮੈਂ ਸਨੀ ਮਾਨ ਸਭ ਦਾ ਸਵਾਗਤ ਕਰਦਾ। ਇਸ ਵਕਤ ਮੈਂ ਬੈਠਾ ਮਾਨਸਾ ਜ਼ਿਲ੍ਹੇ ਦੇ ਪਿੰਡ ਰਾਏਪੁਰ ਵਿਖੇ। ਇਹ ਮਾਤਾ ਜੀ ਮੇਰੇ ਨਾਲ ਨੇ।
ਇਹਨਾਂ ਦੀ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ। ਇਹ ਮਾਤਾ ਜੀ ਸਾਰੀ ਖੇਤੀ ਖੁਦ ਕਰਦੇ ਨੇ, ਖੁਦ ਟਰੈਕਟਰ ਚਲਾਉਂਦੇ ਨੇ, ਨਾਲ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਰਹੇ ਹੋ। ਸਾਰੀ ਪਸ਼ੂਆਂ ਦੀ ਸਾਂਭ ਸੰਭਾਲ ਸਾਰਾ ਕੁਝ ਖੁਦ ਕਰਦੇ ਨੇ। ਇਹਨਾਂ ਨੂੰ ਜਿਹੜਾ ਟਰੈਕਟਰ ਚਲਾਉਣ ਦਾ ਸ਼ੌਕ ਵੀ ਸੀ, ਪਰ ਹੁਣ ਉਹਨਾਂ ਦੀ ਮਜਬੂਰੀ ਬਣੀ ਹੋਈ ਹੈ, ਕਿਉਂਕਿ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਦੇ ਸੱਟ ਲੱਗੀ ਹੋਈ ਹੈ। ਤਾਂ ਕਹਿਣ ਦਾ ਭਾਵ ਕਿ ਸਾਰੀ ਜਿਹੜੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਤੇ ਆਈ ਹੈ। ਤਾਂ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਜੀ ਤੁਹਾਡਾ ਕੀ ਨਾਮ?
ਵੀਰਪਾਲ ਕੌਰ।
ਅੱਛਾ, ਆਪਾਂ ਸਾਰੀ ਖੇਤੀ ਤੁਸੀਂ ਆਪ ਕਰ ਲੈਂਦੇ ਹੋ?
ਹਾਂਜੀ, ਮੈਂ ਆਪ ਕਰਦੀ ਹਾਂ।
ਅੱਛਾ, ਕਦੋਂ ਤੋਂ ਤੁਸੀਂ ਖੇਤੀਬਾੜੀ ਕਰਦੇ ਹੋ?
ਖੇਤੀ ਨੂੰ ਕਈ ਸਾਲ ਹੋ ਗਏ ਜੀ। ਮੈਂ ਟਰੈਕਟਰ ਲਏ ਨੂੰ 2012 ਤੋਂ, ਤਾਂ ਬਚਪਨ ਤੋਂ ਹੀ ਕਰਦੀ ਹਾਂ, ਕਿਉਂਕਿ ਵੀ ਜਦੋਂ ਮੈਂ ਆਈ ਸੀ ਉਦੋਂ ਇਹ ਟਰੈਕਟਰ ਜਾਣਦੇ ਨਹੀਂ ਸੀ ਤੇ ਮੈਂ ਟਰੈਕਟਰ ਲੈ ਲਿਆ ਕਮਾਈ ਕਰਕੇ।
ਹੂੰ। ਅੱਛਾ।
ਤੇ ਇਹਦਾ ਮਜਬੂਰੀ ਵੀ ਲਾ ਲਾ ਤੇ ਸ਼ੌਂਕ ਵੀ ਲਾ ਲਾ, ਕਿਉਂ ਪਹਿਲਾਂ ਸ਼ੌਂਕ ਵੀ ਸੀਗਾ ਤੇ ਹੁਣ ਮਜਬੂਰੀ ਵੀ ਹੋ ਗਈ। ਉਹਨਾਂ ਨੇ ਸੱਟ ਲੱਗਣੀ ਕਰਕੇ, ਜਿਹਦੇ ਨਾਲ ਸੱਟ ਲੱਗ ਗਈ ਤਾਂ ਵੀ ਇਹ ਤੋਂ ਜਮੀ ਹੁਣ ਤੁਰਿਆ ਨਹੀਂ ਜਾਂਦਾ ਤੇ ਸਾਰਾ ਕੁਛ ਹੀ ਮੈਨੂੰ ਕਰਨਾ ਪੈਂਦਾ।
ਅੱਛਾ।
ਖੇਤੀਬਾੜੀ ਵੀ ਕਰਨੀ, ਪਸ਼ੂ ਵੀ ਸੰਭਾਲਣੇ, ਸਬਜ਼ੀ ਰੋਟੀ ਵੀ ਬਣਾਉਣੀ, ਸਭ ਕੁਛ ਮੈਂ ਆਪ ਹੀ ਕਰਦੀ ਹਾਂ।
ਹੂੰ। ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਆਪਣੇ?
ਪਰਿਵਾਰ ਦੇ ਵਿੱਚ ਜੀ ਦੋ ਲੜਕੇ ਨੇ, ਇੱਕ ਲੜਕੀ, ਲੜਕੀ ਤਾਂ ਵਿਆਹ ਤੀ ਤੇ ਦੋ ਲੜਕੇ ਨੇ।
ਹੂੰ।
ਤੇ ਇਹ ਵੀ ਵਿਚਾਰੇ ਕਿਤੇ ਪੜ੍ਹਾਈ ਕੰਨੀ ਜਾਂਦੇ ਆ, ਕਿਤੇ ਕਿਸੇ ਪਾਸੇ ਜਾਂਦੇ ਆ, ਕਰਵਾਉਂਦੇ ਆ, ਮੇਰੇ ਨਾਲ ਮਾੜਾ ਮੋਟਾ ਹੱਥ ਵਟਾਉਂਦੇ ਆ, ਫਿਰ ਵੀ ਮੈਨੂੰ ਕਰਨਾ ਹੀ ਪੈਂਦਾ ਜੀ।
ਹੂੰ। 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 ਫਿਰ ਕਿਵੇਂ ਤੁਸੀਂ ਮੈਨੇਜ ਕਿਵੇਂ ਕਰਦੇ ਹੋ? ਨਾਲ ਖੇਤ ਜਾਂਦੇ ਹੋ, ਫਿਰ ਘਰ ਦਾ ਕੰਮ ਵੀ ਕਰਨਾ ਪੈਂਦਾ ਹੋਊਗਾ, ਪਸ਼ੂਆਂ ਦਾ ਵੀ।
ਦੇਖੋ ਜੀ, ਤੜਕੇ ਆਪਾਂ ਸੁਬਾਹ ਉੱਠ ਕੇ ਘਰ ਦਾ ਕੰਮ ਕਰਕੇ ਫਿਰ ਖੇਤ ਵਗ ਜਾਂਦੇ ਹਾਂ।
ਹੂੰ। ਹੂੰ।
ਖੇਤੋਂ ਕਈ ਵਾਰੀ ਦੁਪਹਿਰੇ ਵੀ ਸਾਨੂੰ ਨੀਰਾ ਪਾ ਕੇ ਜਾਣਾ ਪੈਂਦਾ, ਕਈ ਵਾਰੀ ਮੈਂ ਤੜਕੇ ਹੀ ਪਾ ਜਾਂਦੀ ਦੁਪਹਿਰ ਵਾਲਾ, ਫਿਰ ਆਥਣੇ ਆ ਕੇ ਸੰਭਾਲ ਲੈਂਦੀ ਹਾਂ ਤੇ ਸਾਰਾ ਕੰਮ ਕਰਕੇ ਖੇਤੋਂ ਫਿਰ ਆ ਕੇ ਮੈਂ ਪਸ਼ੂ ਸੰਭਾਲਦੀ ਹਾਂ, ਧਾਰਾਂ ਵੀ ਕੱਢਣੀਆਂ, ਰੋਟੀ ਟੁੱਕ ਸਬਜ਼ੀ ਵੀ ਬਣਾਉਣੀ, ਆਥਣ ਤੜਕੇ ਸਾਰਾ ਕੁਛ ਕਰਨਾ ਪੈਂਦਾ।
ਹੂੰ। ਹੂੰ। ਕਦੇ ਜਿਵੇਂ ਪਹਿਲਾਂ ਵੀ ਤੁਹਾਡੀ ਬਹੁਤ ਇੰਟਰਵਿਊ ਕਰਕੇ ਗਏ ਆ, ਕੋਈ ਕਿਸੇ ਨੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਕੋਈ ਮਦਦ ਨਹੀਂ ਕੀਤੀ ਹਜੇ ਤੱਕ, ਮੈਨੂੰ ਕੋਈ ਪੰਜੀ ਵੀ ਨਹੀਂ ਆਈ ਬਾਹਰੋਂ। ਐਵੇਂ ਤੁਸੀਂ ਕਿਸੇ ਕੋਈ ਕੁਛ ਕਹੀ ਜਾਵੇ, ਮੈਨੂੰ ਕੁਛ ਨਹੀਂ ਆਇਆ।
ਹੂੰ।
ਤੇ ਵੀਡੀਓ ਮੇਰੀਆਂ ਬਹੁਤ ਬਣਾ ਕੇ ਲੈ ਗਏ ਵੀਰ ਭਾਈ, ਸਾਰੇ ਆਉਂਦੇ ਨੇ ਬਹੁਤ ਦੂਰ ਦੂਰ ਤੱਕ, ਚੰਡੀਗੜ੍ਹ ਤੋਂ ਵੀ ਆਏ ਸੀ, ਬਾਹਰੋਂ ਆਏ ਸੀ, ਉਹ ਖੇਤ ਆ ਕੇ ਬਣਵਾ ਕੇ ਗਏ ਸੀ ਤੇ ਉਹਨਾਂ ਨੇ ਮੈਨੂੰ ਕੋਈ ਪੈਸਾ ਨਹੀਂ ਪਾਇਆ ਹਜੇ ਤੱਕ, ਕੋਈ ਮਦਦ ਨਹੀਂ ਕਰੀ ਮੇਰੀ।
ਹੂੰ। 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 ਖੇਤੀਬਾੜੀ ਕਾਹਦੀ ਕਰਦੇ ਹੋ? ਝੋਨਾ ਵਗੈਰਾ ਲਾਉਂਦੇ ਹੋ ਜਾਂ ਕਿਵੇਂ?
ਹਾਂਜੀ, ਨਰਮਾ ਵੀ ਬੀਜ ਲੈਂਦੇ, ਝੋਨਾ ਵੀ ਲੈ, ਠੇਕੇ ਤੇ ਲੈ ਲੈਂਦੇ ਜੀ ਵਾਹਣ। ਮੇਰੇ ਕੋਲ ਤਾਂ ਆਪਦੇ ਕੋਲ ਤਾਂ 2 ਕਿੱਲੇ ਵਾਹਣ ਦੇ ਆ ਤੇ ਠੇਕੇ ਤੇ ਲੈ ਲੈਂਦੇ, ਹਿੱਸੇ ਤੇ ਲੈ ਲੈਂਦੇ ਹਾਂ ਤੇ ਉਹਦੇ ਵਿੱਚੋਂ ਸਾਨੂੰ ਮਾੜਾ ਮੋਟਾ ਸਾਡਾ ਘਰ ਦੀ ਕਬੀਲਦਾਰੀ ਤੁਰੀ ਜਾਂਦੀ।
ਹੂੰ। ਅੱਛਾ, ਪੜ੍ਹਾਈ ਕਿੱਥੋਂ ਤੱਕ ਕੀਤੀ ਤੁਸੀਂ?
ਮੈਂ ਤਾਂ ਜੀ ਪੰਜ ਹੀ ਪੜ੍ਹੀ ਹਾਂ।
ਅੱਛਾ, ਤਾਂ ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਮਾਤਾ ਜੀ ਵੀਰਪਾਲ ਕੌਰ ਭਾਵੇਂ ਪੰਜ ਹੀ ਪੜ੍ਹੇ ਨੇ, ਪਰ ਅਸੀਂ ਖੇਤ ਵੀ ਜਾ ਕੇ ਦੇਖਿਆ, ਜਿਹੜੀ ਇਹ ਖੇਤੀ ਕਰਦੇ ਆ ਨਾ, ਇੱਕ ਪੜ੍ਹੇ ਲਿਖੇ ਬੰਦਿਆਂ ਵਾਂਗ ਕਰਦੇ ਆ।
ਹਾਂਜੀ।
ਜਿਵੇਂ ਕਿ ਆਧੁਨਿਕ ਖੇਤੀ ਜਿਵੇਂ ਆਪਾਂ ਕਹਿ ਦਈਏ, ਚੰਗੇ ਆਧੁਨਿਕ ਤਰੀਕੇ ਨਾਲ ਗੰਡੋਏ ਵਗੈਰਾ ਵੀ ਇਹ ਪਾਲਦੇ ਆ। ਤੇ ਬਾਕੀ ਇੱਥੇ ਨਾਲ ਥਰਮਲ ਪਲਾਂਟ ਬਣਿਆ ਹੋਇਆ, ਉਹਨਾਂ ਦੀ ਕੋਈ ਸੰਸਥਾ ਸੀਗੀ, ਉਹ ਵੀ ਇਹਨਾਂ ਨਾਲ ਜੁੜੇ ਹੋਏ ਸੀਗੇ, ਉਹਨਾਂ ਦੇ ਵਿਲੱਖਣ ਤਰੀਕੇ ਨਾਲ ਦੱਸਦੇ ਆ ਤੇ ਉਸੇ ਦੇ ਆਧਾਰ ਤੇ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਖੇਤੀਬਾੜੀ ਕਰਦੇ ਆ। ਇਹ ਵੀ ਇੱਕ ਵਿਸ਼ੇਸ਼ ਗੱਲ ਹੈ ਕਿ ਇੱਕ ਬਿਜ਼ਨਸ ਦੇ ਵਾਂਗ ਇਹ ਖੇਤੀ ਕਰਦੇ ਆ। ਤਾਂ ਉਹ ਜਿਹੜੀ ਸੰਸਥਾ ਸੀ ਆਪਣਾ ਨਾਭਾ ਫਾਊਂਡੇਸ਼ਨ ਥਰਮਲ ਪਲਾਂਟ ਦੀ ਸੀ, ਉਹਨਾਂ ਵੱਲੋਂ ਨਹੀਂ ਤੁਹਾਨੂੰ ਕੋਈ ਖੇਤੀਬਾੜੀ ਕੋਈ?
ਹਾਂਜੀ। ਨਹੀਂ ਜੀ, ਨਾ ਕੋਈ ਪੈਸਾ ਨਹੀਂ ਆਇਆ ਜੀ ਮੇਰੇ ਕੋਲ।
ਅੱਛਾ, ਸਿਰਫ ਮਤਲਬ ਇੱਕ ਮਤਲਬ ਤਰੀਕੇ ਦੱਸਦੇ ਇਕੱਲੇ ਖੇਤੀ ਕਰਦੇ।
ਤਰੀਕੇ ਦੱਸ ਦਿੰਦੇ ਜੀ, ਇਸ ਲੋਟ ਕਰ ਲਓ ਤੁਸੀਂ, ਵੀ ਗੰਡੋਏ ਪਾਲ ਲਓ, ਜਾਂ ਵੀ ਆਪਾਂ ਜਿਹੜੀ ਸਪਰੇਅ ਕਰਨੀ ਆ ਉਹ ਆਪਣੇ ਗਾਂਆਂ ਦਾ ਗੋਹਾ ਪਾ ਕੇ, ਪਿਸ਼ਾਬ ਪਾ ਕੇ, ਬੇਸਣ ਪਾਉਂਦੇ ਵਿੱਚ, ਗੁੜ ਪਾਉਂਦੇ ਆ, ਉਹ ਸਪਰੇਅ ਕਰ ਦਿੰਦੇ ਆ ਅਸੀਂ।
ਹੂੰ ਹੂੰ ਹੂੰ।
ਜਿਵੇਂ ਸਾਨੂੰ ਦੱਸ ਦਿੰਦੇ, ਅਸੀਂ ਉਵੇਂ ਜ਼ਿਕਰ ਕਰ ਦਿੰਦੇ ਹਾਂ।
ਅੱਛਾ ਅੱਛਾ, ਗੰਡੋਏ ਵਗੈਰਾ ਹੁਣ ਵੀ ਪਾਲਦੇ ਹੋ?
ਹਾਂਜੀ, ਪਾਲ ਲੈਂਦੇ ਹਾਂ। ਹੁਣ ਪਿੱਛੇ ਜਿਹੇ ਰੱਖੇ ਸੀਗੇ ਤੇ ਮੀਂਹ ਜ਼ਿਆਦਾ ਆਉਣ ਕਾਰਨ ਉਹ ਵਿਚਾਰੇ ਡੁੱਬ ਕੇ ਹੀ ਉਹ ਹੋ ਗਏ, ਰੱਖੇ ਸੀਗੇ ਤੇ ਉਹ ਖਤਮ ਹੋ ਗਏ ਵਿਚਾਰੇ।
ਅੱਛਾ, ਇੱਕ ਜਿਵੇਂ ਤੁਹਾਡੇ ਨਾਲ ਜਿਹੜਾ ਖੇਤਾਂ ਨਾਲ ਥਰਮਲ ਪਲਾਂਟ ਲੱਗਦਾ, ਤਾਂ ਉੱਥੋਂ ਆਪਾਂ ਪਹਿਲਾਂ ਵੀ ਆਸ-ਪਾਸ ਦੇਖਿਆ ਕਿ ਉਹਦੀ ਜਿਹੜੀ ਰਾਖ ਉੱਡਦੀ ਸੀ, ਉਹਦੇ ਨਾਲ ਫਸਲਾਂ ਬਹੁਤ ਖਰਾਬ ਹੁੰਦੀਆਂ ਸੀ ਇੱਕ ਵਾਰ, ਤਾਂ ਤੁਹਾਨੂੰ ਵੀ ਉਹ ਮਾਰ ਝੱਲਣੀ ਪਈ ਸੀ?
ਹਾਂਜੀ। ਨਹੀਂ ਜੀ, ਆਪਣੇ ਖੇਤ ਹੋਰ ਸਾਈਡ ਤੇ ਰਹਿ ਗਏ ਜੀ ਤੇ ਉਹ ਥਰਮਲ ਪੜਾ ਹੋਰ ਸਾਈਡ ਤੇ, ਇਹ ਬਣ ਵਾਲੀ ਸੜਕ ਤੇ ਰਹਿ ਗਿਆ ਜੀ, ਆਪਣੇ ਮੱਖ ਵਾਲੀ ਸੜਕ ਤੇ।
ਅੱਛਾ। ਹੂੰ।
ਉਹਦਾ ਕਰਕੇ ਵੀ ਉੱਧਰ ਤਾਂ ਕੋਈ ਰੱਖਦਾ ਹੋ ਜਾਂਦਾ ਨਹੀਂ, ਦੂਰ ਪੈ ਗਿਆ ਜੀ।
ਠੀਕ ਹੈ। ਤੇ ਤੁਹਾਡੇ ਜਿਹੜੇ ਹਸਬੈਂਡ ਸੀਗੇ, ਆਪਾਂ ਦੇਖਿਆ ਉਹਨਾਂ ਦੇ ਸੱਟ ਲੱਗੀ ਹੋਈ ਆ, ਉਹ ਕਿਵੇਂ ਲੱਗੀ ਸੀ ਸੱਟ?
ਇਹ ਜੀ ਥਰਮਲ 'ਚ ਡਿਊਟੀ ਕਰਦੇ ਸੀ, ਕਿਉਂਕਿ ਵੀ ਮੈਂ ਖੇਤੀ ਕਰ ਲੈਂਦੀ ਸੀ, ਥਰਮਲ 'ਚ ਜਾਂਦੇ ਸੀ ਤੇ ਉੱਥੋਂ ਆਉਂਦਿਆਂ ਦਾ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ
ਇਹਨਾਂ ਦੇ ਮੋਟਰਸਾਈਕਲ ਮਾਰ ਕੇ ਕੋਈ ਵਗ ਗਿਆ ਤੇ ਇਹਨਾਂ ਨੇ ਫੋਨ ਕਰਤਾ ਮੇਰੇ ਬੇਟੇ ਨੂੰ, ਫਿਰ ਇਹ ਮੋਟਰਸਾਈਕਲ ਤੇ ਚੱਕ ਕੇ ਲਿਆਏ, ਫਿਰ ਹਸਪਤਾਲ ਲੈ ਗਏ।
ਹੂੰ
ਬਹੁਤ ਡਾਕਟਰਾਂ ਕੋਲੇ ਜਾ ਕੇ ਆਏ ਆ, ਕਿਤੋਂ ਇਹਦਾ ਇਲਾਜ ਨਹੀਂ ਬਣਿਆ ਤੇ ਹੁਣ ਤਾਂ ਇਹ ਜਮੀ ਮੰਜੇ ਤੇ ਪਏ।
ਅੱਛਾ, ਹੁਣ ਤਾਂ ਫਿਰ ਸਾਰੇ ਹੀ ਬੋਝ ਮਤਲਬ ਤੁਹਾਡੇ ਤੇ ਆ ਗਿਆ।
ਆਹ ਸਾਰਾ ਬੋਝ ਹੁਣ ਮੇਰੇ ਤੇ ਆ ਗਿਆ ਜੀ। ਹੁਣ ਪਹਿਲਾਂ ਚੱਲ ਮੇਰੇ ਨਾਲ ਨੀਰਾ ਨੂਰਾ ਪਵਾ ਆਉਂਦੇ ਸੀ ਜਾਂ ਕੋਈ ਪਾਣੀ ਤਾਣੀ ਪਿਆ ਆਉਂਦੇ ਸੀ, ਨਵਾ ਆਉਂਦੇ ਸੀ ਮੈਸਾਂ ਨੂੰ, ਤੇ ਹੁਣ ਤਾਂ ਜਮੀ ਮੇਰੇ ਤੇ ਆ ਗਿਆ ਸਾਰਾ ਕੁਛ।
ਹੂੰ
ਕੁਛ ਨਹੀਂ, ਇਹਦਾ ਕੁਛ ਵੀ ਨਹੀਂ ਕਰਦੇ, ਰੋਟੀ ਵੀ ਨਹੀਂ ਚੱਕ ਕੇ ਖਾ ਸਕਦੇ, ਉਹ ਵੀ ਫੜਾਉਣੀ ਪੈਂਦੀ ਹੈ।
ਜਿਹੜੀ ਤੁਹਾਡੀ ਬੇਟੀ ਸੀਗੀ, ਇੱਕ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ, ਤੁਸੀਂ ਦੱਸਿਆ ਮੈਨੂੰ ਬਹੁਤ ਵਧੀਆ ਤੁਹਾਡੀ ਗੱਲ ਲੱਗੀ ਸੀ ਕਿ ਤੁਸੀਂ ਜਿਹੜੇ ਤੁਹਾਡੀ ਧੀ ਹੈ ਤੇ ਪੁੱਤ ਸਾਰਿਆਂ ਨੇ ਇੱਕ ਬਰਾਬਰ ਮਤਲਬ ਰੱਖਿਆ, ਤੇ ਧੀ ਵੀ ਤੁਹਾਡੀ ਜਿਹੜੀ ਉਹਨਾਂ ਨੂੰ ਤੁਸੀਂ ਚੰਗੀ ਪੜ੍ਹਾਈ ਕਰਵਾਈ ਹੈ, ਇਸ ਗੱਲ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਨਹੀਂ, ਮੇਰੀ ਬੇਟੀ ਬਹੁਤ ਸਿਆਣੀ ਸੀ, ਬਹੁਤ ਸਮਝਦਾਰ ਸੀ, ਪੜ੍ਹੀ ਲਿਖੀ ਆ, ਹੁਣ ਵੀ ਪੜ੍ਹੀ ਜਾਂਦੀ, BEd ਕਰੀ ਜਾਂਦੀ ਆ ਤੇ ਵਧੀਆ ਉਹਨਾਂ ਨੂੰ ਪਰਿਵਾਰ ਮਿਲ ਗਿਆ, ਪਰਮਾਤਮਾ ਦੀ ਕਿਰਪਾ ਹੋ ਗਈ।
ਹੂੰ
ਕਿਉਂ ਦਸਾਂ ਨਹੁੰਆਂ ਦੀ ਕਮਾਈ ਕਰਦੇ ਆਪਾਂ, ਮਿਹਨਤ ਕਰਦੇ ਹਾਂ ਤੇ ਪਰਮਾਤਮਾ ਨੇ ਵਧੀਆ ਸੁਣ ਲਈ ਸਾਡੀ।
ਹੂੰ
ਤੇ ਬੇਟਿਆਂ ਦਾ ਵੀ ਮੈਂ ਪਿਆਰ ਓਨਾ ਹੀ ਕਰਦੀ ਹਾਂ ਤੇ ਧੀ ਦਾ ਪਿਆਰ ਵੀ ਓਨਾ ਹੀ ਕਰਦੀ ਹਾਂ।
ਹੂੰ।
ਮੈਂ ਨਹੀਂ ਫਰਕ।
ਤੁਹਾਡੀ ਜਿਹੜੀ ਬੇਟੀ ਸੀ ਉਹ ਵੀ ਖੇਤ ਦੇ ਵਿੱਚ ਕੰਮ ਕਰਾਉਂਦੇ ਆ?
ਹਾਂਜੀ, ਮੇਰੀ ਬੇਟੀ ਖੇਤ ਦਾ ਕੰਮ ਕਰਾਉਂਦੀ ਸੀ ਮੇਰੇ ਨਾਲ, ਮੇਰੇ ਨਾਲ ਵਗ ਜਾਂਦੀ ਵਿਚਾਰੀ, ਨਰਮਾ ਵੀ ਮੇਰੇ ਨਾਲ ਚੁਕਾਉਂਦੀ, ਕਈ ਵਾਰੀ ਕੱਖ ਵੀ ਮਰਵਾ ਕੇ ਆਉਂਦੀ ਤੇ ਕਈ ਵਾਰੀ ਆਖੇ ਮੰਮੀ ਮੈਂ ਹਾੜੀ ਵੱਢਣੀ ਹੈ, ਹਾੜੀ ਵੀ ਵਢਾ ਕੇ ਆਉਂਦੀ ਮੇਰੇ ਨਾਲ।
ਹੂੰ
ਬਹੁਤ ਮੈਨੂੰ ਮੇਰੀ ਬੱਚੀ ਨੇ ਮੈਨੂੰ ਬਹੁਤ ਸਾਥ ਦਿੱਤਾ ਸੀ। ਫਿਰ ਮੈਂ ਕਿਹਾ, ਮੈਂ ਬੇਟਾ, ਮੈਂ ਕਿਹਾ ਤੂੰ ਪੜ੍ਹ ਲਾ, ਵੀ ਖੇਤੀਬਾੜੀ ਤਾਂ ਹੁਣ ਮੈਂ ਕਰੀ ਜਾਂਦੀ, ਤੂੰ ਪੜ੍ਹ ਲਾ। ਫਿਰ ਮੇਰੀ ਬੇਟੀ ਵਿਚਾਰੀ ਮੇਰੇ ਆਉਂਦੀ ਨੂੰ ਰੋਟੀ ਸਬਜ਼ੀ ਬਣਾ ਲੈਂਦੀ ਸੀ ਸਕੂਲੋਂ ਆ ਕੇ, ਤੇ ਮੈਂ ਆ ਕੇ ਬਸ ਨਹਾ ਧੋ ਕੇ ਆਪਦਾ ਰੋਟੀ ਪਾਣੀ ਖਾ ਕੇ ਅਸੀਂ ਪਏ।
ਹੁਣ ਤਾਂ ਤੁਹਾਨੂੰ ਹੀ ਕਰਨਾ ਪੈਂਦਾ ਕਿ?
ਹੁਣ ਮੈਨੂੰ ਕਰਨਾ ਪੈਂਦਾ ਜੀ ਸਾਰਾ, ਤੜਕੇ ਵੀ ਕਰਕੇ ਜਾਣਾ ਤੇ ਆ ਕੇ ਵੀ ਕਰਨਾ। ਆਏ ਤਾਂ ਬਹੁਤ ਔਖਾ, ਫਿਰ ਮਜਬੂਰੀਆਂ ਜੀ ਕਰੀਏ ਕੀ।
ਚਲੋ ਹੁਣ ਤਾਂ ਆਪਣੇ ਸੱਟ ਲੱਗ ਗਈ ਸੀ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨੂੰ ਜਲਦੀ ਠੀਕ ਕਰਨ ਹਨਾ ਤੇ ਤੁਰਦੇ ਫਿਰਦੇ ਹੋਣ।
ਹਾਂਜੀ
ਪਰ ਜੇਕਰ ਆਪਾਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਤੁਸੀਂ ਜਦੋਂ ਖੇਤ ਹੁੰਦੇ ਸੀ ਤਾਂ ਸਰਦਾਰ ਜੀ ਆਪ ਘਰੇ ਮਾੜਾ ਮੋਟਾ ਰੋਟੀ ਰੂਟੀ ਬਣਾ ਲੈਂਦੇ ਸੀਗੇ?
ਹਾਂਜੀ, ਰੋਟੀ ਸਬਜ਼ੀ ਬਣਾ ਲੈਂਦੇ ਸੀ ਜੀ, ਇਹ ਧਾਰਾਂ ਡੋਕੇ ਕੱਢ ਕੇ ਰੱਖ ਲੈਂਦੇ ਸੀਗੇ ਤੇ ਰੋਟੀ ਸਬਜ਼ੀ ਬਣਾ ਲੈਂਦੇ ਸੀ। ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ ਵੀ ਮੈਂ ਆਉਂਗੀ ਤੇ ਵੀ ਮੈਨੂੰ ਕੰਮ ਇੰਨਾ ਕਰਨਾ ਨਾ, ਕੋਈ ਸਾਨੂੰ ਉਹ ਨਹੀਂ ਸੀਗਾ, ਸਾਰਾ ਮੇਰੇ ਨਾਲ ਕਰਾਉਂਦੇ ਸੀ। ਮੋਢੇ ਨਾਲ ਮੋਢਾ ਜੋੜ ਕੇ ਅਸੀਂ ਦੋਨਾਂ ਜੀਆਂ ਨੇ ਬਹੁਤ ਕਮਾਈ ਕੀਤੀ ਆ। 2096 ਦਾ ਮੇਰਾ ਵਿਆਹ ਹੋਇਆ ਸੀ ਜੀ। ਉਦੋਂ ਮਗਰੋਂ ਤਾਂ ਮੈਂ ਪਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ ਬਸ, ਤੇ ਨਾਲ ਇਹਦੇ ਨਾਲ ਸਹਾਰਾ ਲਵਾ ਕੇ ਮੈਂ ਵੀ ਬਹੁਤ ਕੰਮ ਕੀਤਾ। ਪਰ ਮੈਂ ਹੁਣ ਐਂ ਕਹਿੰਦੀ ਆ ਵੀ ਜਿਹਦੇ ਇਹਦੀ ਸੱਟ ਲੱਗਣੀ ਕਰਕੇ ਵੀ ਇਹਦਾ ਇਲਾਜ ਨਹੀਂ ਬਣਦਾ ਕੋਈ, ਮੈਨੂੰ ਕੰਮ ਕਰਨਾ ਹੀ ਬਹੁਤ ਔਖਾ ਗਾ, ਪੈਸਾ ਸਾਡੇ ਕੋਲ ਇੰਨਾ ਹੈ ਨਹੀਂ ਗਾ। ਵੀ ਜੇ ਕਿਸੇ ਨੇ ਭੈਣ ਭਾਈ ਨੇ ਵੀ ਸਾਡੀ ਕੋਈ ਮਦਦ ਕਰਨੀ ਆ, 7814846850 ਤੇ ਇਹਦੇ 'ਚ ਆਪਾਂ ਨੂੰ ਕੋਈ ਮਦਦ ਕਰ ਸਕਦਾ।
ਹੂੰ। ਅੱਛਾ, ਤੁਹਾਡਾ ਇਹ ਮੋਬਾਈਲ ਨੰਬਰ ਹੈ?
ਹਾਂਜੀ, ਮੇਰਾ ਗੂਗਲ, ਹਾਂ, ਗੂਗਲ ਪੇ ਵੀ ਚੱਲਦੀ ਹੈ।
ਨੰਬਰ ਵੀ ਚੱਲਦਾ ਤੇ ਇਹ ਤੇ ਗੂਗਲ ਪੇ ਵਗੈਰਾ ਵੀ? ਅੱਛਾ।
ਜੇ ਕਿਸੇ ਨੇ ਭੈਣ ਭਾਈ ਨੇ ਕੋਈ ਮਦਦ ਕਰਨੀ ਆ, ਤੇ ਮੈਨੂੰ ਸ਼ੌਂਕ ਵੀ ਬਹੁਤ ਆ ਵੀ ਮੇਰੇ ਕੋਲ ਆਸ਼ਾ ਟਰੈਕਟਰ ਆ, ਮੈਨੂੰ ਸ਼ੌਂਕ ਆ ਮੈਂ ਵੱਡਾ ਟਰੈਕਟਰ ਚਲਾਵਾਂ। ਜੇ ਮੇਰੇ ਕੋਲ ਵੀ ਪੈਸੇ ਹੋਣ ਤਾਂ ਮੈਂ ਫੇਰ ਹੀ ਲਿਆਵਾਂ।
ਹੂੰ।
ਵੀ ਮੈਨੂੰ ਸ਼ੌਂਕ ਬਹੁਤ ਆ ਵੀ ਮੈਂ ਵੱਡਾ ਵੀ ਚਲਾ ਕੇ ਦੇਖਾਂ ਮੈਂ। ਵੀ ਪੈਸੇ ਨਹੀਂ ਹੈ ਨਹੀਂ ਗੇ ਤੇ ਫਿਰ ਪੈਸਿਆਂ ਦਾ ਕਾਰਨ ਹੁਣ ਆਪਾਂ ਐਡਾ ਵੱਡਾ ਲੈ ਨਹੀਂ ਸਕਦੇ।
ਤੁਹਾਨੂੰ ਇਹ ਮਤਲਬ ਜੇਕਰ ਤੁਹਾਡੇ ਕੋਲ ਟਰੈਕਟਰ ਕੋਈ ਵੱਡਾ ਟਰੈਕਟਰ ਆਉਂਦਾ ਤਾਂ ਤੁਸੀਂ ਉਹਨੂੰ ਕਿਰਾਏ ਵਗੈਰਾ 'ਤੇ ਵੀ ਵਾਹ ਸਕਦੇ ਹੋ?
ਹਾਂਜੀ, ਲਾ ਸਕਦੇ ਹਾਂ।
ਉਹਦੇ ਕਰਕੇ ਤੁਹਾਡੇ ਜਿਹੜੇ ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਵੀ ਸੁਧਰ ਜਾਣਗੇ।
ਅੱਛਾ, ਹਾਂਜੀ ਹਾਂਜੀ, ਹਾਂ ਹੀ ਹੈ ਜੀ। ਮੇਰਾ ਉਹ ਜਦੋਂ ਆਪਾਂ ਨੂੰ ਜਦੋਂ ਦੋ ਟਰੈਕਟਰ ਹੋ ਗਏ ਆਪਣੇ ਕੋਲੇ, ਤੇ ਵੱਡਾ ਟਰੈਕਟਰ ਦਾ ਮੈਨੂੰ ਬਹੁਤ ਸ਼ੌਂਕ ਆ ਜੀ, ਪਰ ਮੇਰੀਆਂ ਮਜਬੂਰੀਆਂ ਮੈਂ ਲੈ ਨਹੀਂ ਸਕਦੀ।
ਹੂੰ।
ਜੇ ਕੋਈ ਭੈਣ ਭਾਈ ਮੇਰੀ ਮਦਦ ਕਰੂਗਾ ਇਸੇ ਨੰਬਰ 'ਤੇ 7814846850 'ਤੇ ਵੀ ਗੂਗਲ ਪੇ ਕਰ ਸਕਦੇ ਆ ਜੇ ਕੋਈ, ਤਾਂ ਮੈਨੂੰ ਜੇ ਕੋਈ ਪਰਮਾਤਮਾ ਨੇ ਕਿਰਪਾ ਕਰੀ ਤੇ ਮੈਨੂੰ ਕਿਸੇ ਨੇ ਵੀਰ ਭੈਣ ਭਾਈ ਨੇ ਮੇਰੀ ਮਦਦ ਕਰਤੀ ਤਾਂ ਮੈਂ ਲੈ ਵੀ ਲਊਂਗੀ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਵੀ ਕਰੂੰਗੀ।
ਇੱਕ ਜੇਕਰ ਆਪਾਂ ਦੇਖਦੇ ਹਾਂ, ਜਿਵੇਂ ਹੁਣ ਮੌਜੂਦਾ ਸਮਾਂ ਹੈ, ਅੱਜ ਕੱਲ੍ਹ ਦੇ ਹਾਲਾਤ ਨੇ, ਘੋਰ ਕਲਯੁੱਗ ਕਹਿ ਦਿੰਦੇ ਆ ਆਪਣੇ ਪਿੰਡਾਂ ਦੇ ਵਿੱਚ, ਮਰਦ ਪ੍ਰਧਾਨ ਸਮਾਜ ਹੈ, ਤਾਂ ਤੁਸੀਂ ਕਿਵੇਂ ਆਪਦੇ ਆਪ ਨੂੰ ਉਸ ਮਾਹੌਲ ਦੇ ਹਿਸਾਬ ਨਾਲ ਅਨੁਕੂਲ ਕੀਤਾ? ਤੁਹਾਨੂੰ ਕਦੇ ਕਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ? ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਤੁਸੀਂ ਬੜੀ ਲੇਟ ਲੇਟ ਖੇਤਾਂ ਦੇ ਵਿੱਚ ਕੰਮ ਕਰਨਾ ਪੈਂਦਾ ਹੈ, ਕੋਈ ਅੱਜ ਤੱਕ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਹੋਵੇ?
ਨਹੀਂ ਜੀ, ਪਰਮਾਤਮਾ ਦੀ ਕਿਰਪਾ ਜੀ, ਸੱਚੇ ਪਾਤਸ਼ਾਹ ਦਾ ਆਪਣੇ ਸਿਰ 'ਤੇ ਮਿਹਰ ਭਰਿਆ ਹੱਥ ਆ ਵੀ ਪਰਮਾਤਮਾ ਨੇ ਆਪਾਂ ਨੂੰ ਪੂਰੀ ਸ਼ਕਤੀ ਦਿੱਤੀ ਆ ਵੀ ਆਪਾਂ ਕਿਸੇ ਤੋਂ ਨਾ ਡਰੇ ਆਂਗੇ ਤੇ ਨਾ ਹੀ ਡਰਨਾ, ਕਿਉਂਕਿ ਆਪਾਂ ਦਸਾਂ ਨਹੁੰਆਂ ਦੀ ਕਮਾਈ ਕਰਨੀ, ਆਪਾਂ ਕਿਹੜਾ ਕੋਈ ਠੱਗੀ ਚੋਰੀ ਕਰਨੀ ਆ।
ਹੂੰ। ਹੂੰ।
ਤੜਕੇ ਆਪਾਂ ਜਾਂਦੇ ਹਾਂ, ਰਾਤ ਨੂੰ ਮੈਨੂੰ ਤਾਰੇ ਵੀ ਨਿਕਲੇ, 7 ਵੀ ਵੱਜ ਜਾਂਦੇ ਆ, 8 ਵੀ ਵੱਜ ਜਾਂਦੇ ਵਾਹਣ ਵਾਹੁੰਦੀ ਨੂੰ।
ਹੂੰ।
ਤੇ ਫਿਰ ਮੈਂ ਜਦੋਂ ਉੱਥੋਂ ਆਉਂਦੀ ਮੈਨੂੰ ਕੋਈ ਡਰ ਨਹੀਂ ਲੱਗਦਾ ਤੇ ਮੈਨੂੰ ਨਾ ਹੀ ਕੋਈ ਆ, ਮੈਂ ਤਾਂ ਰਾਤ ਨੂੰ ਪਾਣੀ ਵੀ ਲਾਉਣ ਵਗ ਜਾਂਦੀ ਹਾਂ, ਮੈਨੂੰ ਕੋਈ ਡਰ ਨਹੀਂ ਲੱਗਦਾ ਤੇ ਨਾ ਹੀ ਮੈਨੂੰ ਕੋਈ ਹਜੇ ਤੱਕ, ਕਿਉਂਕਿ ਆਪਣੇ ਜਿਹੜੇ ਖੇਤ ਨਾ ਉਹ ਸਾਡੇ ਸਕਿਆਂ ਦੇ ਖੇਤ ਨੇ ਆਪਣੇ ਕੋਲੇ।
ਹੂੰ। ਹੂੰ।
ਵੀ ਆਪਾਂ ਜੇ ਬੇਗਾਨੇ ਜੇ ਠੇਕੇ ਹਿੱਸੇ 'ਤੇ ਲੈਂਦੇ ਹਾਂ, ਉੱਥੇ ਤਾਂ ਮੈਂ ਬੱਚਿਆਂ ਨੂੰ ਨਾਲ ਲੈ ਕੇ ਜਾਂਦੀ ਹਾਂ, ਕਿਉਂ ਓਪਰੇ ਵਾਹਣਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ।
ਹੂੰ। ਜੀ।
ਤੇ ਜਿਹੜੇ ਵੀ ਆਪਣੇ ਵਾਹਣ ਆ, ਮੈਂ ਆਪਦੇ ਵਾਹਣ ਦੇ ਵੀ ਤਾਂ ਮੈਂ ਰਾਤ ਨੂੰ 2 ਵਜੇ ਵੀ ਵਗ ਜਾ, ਮੈਨੂੰ 2 ਵਜੇ ਵੀ ਕੋਈ ਡਰ ਨਹੀਂ ਲੱਗਦਾ।
ਕਿਉਂ ਸਾਡੇ ਆਪਦੇ ਸਰੀਕਿਆਂ ਦੇ ਵਾਹਣ ਨਾਲ, ਆਪਦੇ ਭੈਣ ਭਾਈਆਂ ਦੇ ਵਾਹਣ ਨਾਲ ਮੈਨੂੰ ਬਹੁਤ ਵਿਚਾਰੇ ਮੇਰੀ ਇੱਜ਼ਤ ਕਰਦੇ ਆ। ਉੱਥੇ ਗਈ ਦੀ ਖੇਤ, ਸਾਰੇ ਮੇਰੇ ਕੋਲੇ ਮੁੰਡੇ ਆ ਜਾਂਦੇ ਨੇ, ਬੇਬੇ ਆ ਗਈ, ਅੰਬੋ ਆ ਗਈ, ਚਾਚੀ ਤਾਈ ਆ ਗਈ।
ਹੂੰ।
ਮੈਂ ਕਹਿੰਦੀ ਹਾਂ ਪੁੱਤ ਆ ਗਈ।
ਹੂੰ।
ਤੇ ਆਖਦੇ ਮੈਨੂੰ, ਆਖਦੇ ਵੀ ਤੂੰ ਚਾਹ ਕਰ ਲਾ ਤੇ ਅਸੀਂ ਉਹਨੇ ਆਉਣੇ ਆ। ਤੇ ਮੈਂ ਚਾਹ ਕਰ ਲੈਂਦੀ ਵੀ ਸਾਰੇ ਇਕੱਠੇ ਉੱਥੇ ਆ ਕੇ ਭੈਣ ਭਾਈ ਆ ਕੇ ਪੀ ਲੈਂਦੇ ਅਸੀਂ।
ਹੂੰ, ਮਤਲਬ ਆਸ-ਪਾਸ ਦੇ ਲੋਕਾਂ ਦਾ ਚੰਗਾ ਵਿਹਾਰ ਆ।
ਹਾਂ, ਚੰਗਾ ਵਿਹਾਰ ਹੈ ਸਾਡੇ ਸਾਰਿਆਂ ਦਾ, ਕੋਈ ਸਾਨੂੰ ਡਰ ਵਾਲੀ ਗੱਲ ਨਹੀਂ।
ਹੂੰ। ਇਸ ਤੋਂ ਬਿਨਾਂ, ਟਰੈਕਟਰ ਤੋਂ ਬਿਨਾਂ ਹੋਰ ਕੋਈ ਕਿਹੜੀ ਮਸ਼ੀਨਰੀ ਚਲਾ ਲੈਂਦੇ?
ਨਹੀਂ, ਹੋਰ ਤਾਂ ਮੈਂ ਵੀਰ ਜੀ ਕੋਈ ਨਹੀਂ ਚਲਾਉਂਦੀ, ਕਿਉਂਕਿ ਮੈਨੂੰ ਟਰੈਕਟਰ ਦੀ ਬਹੁਤ ਪਹਿਲਾਂ ਤਾਂ ਸ਼ੌਂਕ ਸੀਗਾ, ਹੁਣ ਮਜਬੂਰੀ ਕਰਨਾ ਤੇ ਮੈਨੂੰ ਸਾਰਾ ਕੁਝ ਹੀ ਕਰਨਾ ਪੈਂਦਾ ਆ।
ਹੂੰ।
ਹੁਣੀ ਹੁਣੀ ਮੈਂ ਕੱਕੇ ਰੇਤੇ ਦੀ ਰੇਹੜੀ ਭਰ ਕੇ ਲਿਆਈ ਆ, ਫਿਰ ਉਹਦੇ ਰਾਹ ਤੇ ਖੱਡਾ ਚੱਲਦਾ ਸੀ ਤੇ ਪਸ਼ੂਆਂ ਥੱਲੇ ਹੈ ਨਹੀਂ ਸੀਗਾ, ਤੇ ਮੈਂ ਆਖਿਆ ਵੀ ਚੱਲ ਇਹ ਭੈੜਾ ਲੱਗਦਾ ਤੇ ਹੁਣ ਵੀ ਪਸ਼ੂ ਵੀ ਔਖੇ ਹੁੰਦੇ ਬੈਠਣ ਲੱਗੇ, ਵੀ ਆਪ ਤਾਂ ਮੌਜ ਨਾਲ ਗੱਦਿਆਂ ਤੇ ਮੰਜਿਆਂ ਤੇ ਪੈ ਜਾਂਦੇ ਆ ਬਿਸਤਰਾ ਵਿਛਾ ਕੇ, ਤੇ ਇਹਨਾਂ ਨੂੰ ਵੀ ਜ਼ਰੂਰੀ ਆ, ਤੇ ਹੁਣੀ ਭਰ ਕੇ ਲਿਆਈ ਆ।
ਅੱਛਾ। ਹੂੰ। ਹੂੰ। ਹਾਂ। ਹੂੰ। ਜਿਹੜੇ ਆਪਣੇ ਵੀਡੀਓ ਦੇਖ ਰਹੇ ਹੋਣਗੇ, ਬਹੁਤ ਸਾਰੀਆਂ ਲੜਕੀਆਂ ਵੀ ਵੀਡੀਓ ਦੇਖ ਰਹੀਆਂ ਹੋਣਗੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਅੱਜ ਕੱਲ੍ਹ ਜਿਹੜੀ ਕੁੜੀਆਂ ਨੂੰ ਕਮਜ਼ੋਰ ਸਮਝਿਆ ਜਾਂਦਾ ਹੈ ਮਰਦਾਂ ਦੇ ਮੁਕਾਬਲੇ, ਖੇਤੀਬਾੜੀ ਜਿਹੜਾ ਉਹਨਾਂ ਨੂੰ ਬਹੁਤ ਵੱਡੀ ਗੱਲ ਲੱਗਦੀ ਹੈ ਜੇ ਕੋਈ ਔਰਤ ਕਰਦੀ ਹੈ ਤਾਂ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ, ਕੋਈ ਡਰ ਨਹੀਂ, ਕੋਈ ਉਹ ਨਹੀਂ। ਆਪਦੇ ਭੈਣ ਭਾਈ ਨਾਲ, ਜੇ ਤਾਂ ਬੇਟੀਆਂ ਆਪਦੇ ਪਿਓ ਨਾਲ, ਆਪਦੇ ਭਰਾ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਉਣ, ਜਿਹੜੀਆਂ ਵਿਆਹੀਆਂ ਨੇ ਉਹ ਆਪਦੇ ਘਰ ਵਾਲੇ ਨਾਲ ਕਰਨ। ਬਾਬੇ ਨਾਨਕ ਨੇ ਵੀ ਆਪਾਂ ਨੂੰ ਦਿੱਤਾ ਨਾ ਆਧਾਰ, ਵੀ ਪਹਿਲੇ ਨੰਬਰ ਤੇ ਰੱਖਿਆ ਆਪਾਂ ਨੂੰ, ਪੈਰ ਦੀ ਜੁੱਤੀ ਨਹੀਂ ਸਮਝਣ ਦਿੱਤਾ, ਤੇ ਫਿਰ ਆਪਾਂ ਆਪ ਕਿਉਂ ਬਣੀਏ ਪੈਰ ਦੀ ਜੁੱਤੀ?
ਹੂੰ।
ਆਪਾਂ ਬਰਾਬਰ ਕੰਮ ਕਰੀਏ, ਬਰਾਬਰ ਕਰਕੇ ਦਿਖਾਈਏ ਤੇ ਵਧੀਆ ਲਾਭ ਹੋਊਗਾ। ਕਿਉਂ ਜੇ ਆਪਾਂ ਦਿਹਾੜੀਏ ਨੂੰ ਪੈਸੇ ਦਿੰਦੇ ਹਾਂ, ਹੁਣ ਜੀ 400 ਰੁਪਇਆ ਦਿਹਾੜੀਏ ਦਾ ਹੋ ਗਿਆ, ਕਿੱਥੋਂ ਦੇਵਾਂਗੇ?
ਹੂੰ।
ਇਹ ਕਮਾਈ ਉਨੀ ਪੈਸੇ ਆਉਂਦੇ ਨਹੀਂ ਗੇ ਘਰ ਦੇ ਵਿੱਚ, ਤੇ ਕਿੱਥੋਂ ਦੇਵਾਂਗੇ? ਦੋ ਤਿੰਨ ਟਾਈਮ ਦੀ ਰੋਟੀ ਹੋ ਗਈ ਤੇ ਬਹੁਤ ਖਰਚਾ ਚੱਕਣਾ ਔਖਾ ਜੀ।
ਹੂੰ।
ਵੀ ਆਪ ਤੁਸੀਂ ਭੈਣ ਭਾਈ ਨਾਲ ਆਪਦੇ ਜੇ ਕੁਆਰਿਆਂ ਕੁੜੀਆਂ ਤੇ ਆਪਦੇ ਪਿਓ ਨਾਲ ਤੇ ਭਰਾ ਨਾਲ ਕਮਾਈ ਕਰਾਉਣ, ਜੇ ਵਿਆਹੀਆਂ ਆਪਦੇ ਘਰ ਵਾਲੇ ਨਾਲ ਕਰਾਉਣ, ਕੋਈ ਡਰ ਨਹੀਂ।
ਹੂੰ। ਆਪਾਂ ਦੇਖਦੇ ਹਾਂ ਅੱਜ ਕੱਲ੍ਹ ਨਾ ਵਿਆਹ ਹੁੰਦੇ ਆ, ਕਈ ਵਿਆਹ ਤਾਂ ਅਜਿਹੇ ਆ ਜਿਹੜੇ 6 ਮਹੀਨੇ ਤੱਕ ਵੀ ਨਹੀਂ ਨਿਭਦੇ, ਬਹੁਤ ਜਲਦੀ ਜਿਹੜਾ ਰਿਸ਼ਤੇ ਟੁੱਟ ਜਾਂਦੇ ਨੇ, ਬੜਾ ਮਾਹੌਲ ਖਰਾਬ ਹੋਇਆ ਪਿਆ। ਤਾਂ ਤੁਹਾਡੀ ਬਹੁਤ ਵਧੀਆ ਨਿਭੀ ਹੈ, ਇਹਦਾ ਕੀ ਕਾਰਨ ਹੈ? ਹੁਣ ਤੱਕ ਵੀ ਤੁਸੀਂ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਇਹਦਾ ਕੀ ਕਾਰਨ ਹੈ?
ਇਹ ਤਾਂ ਜੀ ਮਾਂ ਪਿਓ ਦੇ ਸੰਸਕਾਰ ਹੁੰਦੇ ਆ। ਆਪਣਾ ਮਾਂ ਪਿਓ ਸਹੀ ਆ ਹਨਾ, ਉਹਦੇ ਪਿੱਛੇ ਹੁਣ ਜੇ ਆਪਾਂ ਨੂੰ ਮਾਂ ਪਿਓ ਨੇ ਚੰਗੀ ਮੱਤ ਦਿੱਤੀ ਆ ਤਾਂ ਫਿਰ ਆਪਾਂ ਉਸੇ ਚੰਗੀ ਮੱਤ ਤੇ ਲੱਗਾਂਗੇ ਨਾ।
ਹੂੰ।
ਜਦੋਂ ਹੁਣ ਆਪਾਂ ਨੂੰ ਮਾਂ ਪਿਓ ਨੇ ਵਿਆਹ ਤਾ ਤੇ ਉਹਨਾਂ ਨੇ ਆਪਦਾ ਫਰਜ਼ ਨਿਭਾਤਾ, ਤੇ ਗਾਹਾਂ ਕੰਮ ਤਾਂ ਆਪਾਂ ਕਰਾਂਗੇ ਤਾਂ ਫੇਰ ਹੀ ਹੈ ਨਾ।
ਹੂੰ।
ਜੇ ਆਪਾਂ ਕੰਮ ਹੀ ਨਾ ਕਰਾਂਗੇ ਤਾਂ ਫਿਰ ਜਿਹੜੀ ਆਪਣੇ ਕੋਲੇ ਉਹ 2 ਕਿੱਲੇ ਆ ਤੇ ਉਹ 'ਚ ਵਿਕਣੀ ਸ਼ੁਰੂ ਹੋ ਜੂਗੀ, ਤੇ ਖਰਚੇ ਇੰਨੇ, ਮਹਿੰਗਾਈ ਇੰਨੀ ਆ, ਤੇ ਮਹਿੰਗਾਈ ਦੇ ਵਿੱਚ ਹੁਣ ਵੀ ਤੁਸੀਂ ਐਂ ਲਾ ਲਓ ਵੀ ਮੈਂ ਗੁੜੀਆ ਨੂੰ ਬੀਐਡ ਕਰਾਈ ਜਾਂਦੀ ਹਾਂ ਇਸ ਟਾਈਮ, ਹੁਣ ਵਿਆਹ ਤੀ, ਚੱਲ ਹੁਣ ਤਾਂ ਆਪਦੀ ਉੱਥੇ ਕਰੂਗੀ।
ਹੂੰ।
ਮੈਂ ਕੇਰਾਂ ਫੀਸ ਭਰ ਕੇ ਇੱਥੋਂ ਆਪਦਾ ਸਾਰਾ ਕੁਝ ਕਰਤਾ, ਤੇ ਹੁਣ ਵਿਆਹਤੀ ਵਿਚਾਰੀ ਜਵਾਕੜੀ, ਆਪੇ ਉਹਦੇ ਘਰ-ਬਾਰ ਵਾਲੀ ਹੋਊਗੀ, ਹੁਣ ਗਾਹਾਂ ਪੜ੍ਹ ਲੂਗੀ।
ਹੂੰ।
ਬੱਚੇ ਆ, ਇਹਨਾਂ ਦੀ ਪੜ੍ਹਾਈ ਕੀਤੀ, ਪੜ੍ਹਾਈ ਕਰਾਈ ਤਾਂ ਜੀ ਸਰਕਾਰੀ ਸਕੂਲ 'ਚ ਪੜ੍ਹਾਈ ਕੀਤੀ, ਕਿਉਂਕਿ ਵੀ ਹੁਣ ਆਪਣੇ ਕੋਲ ਜਦੋਂ ਪੈਸੇ ਹੀ ਨਹੀਂ ਸੀ ਪ੍ਰਾਈਵੇਟਾਂ 'ਚ, ਲੋਕਾਂ ਦੇ ਬੱਚੇ ਪ੍ਰਾਈਵੇਟ ਵੈਨਾਂ ਤੇ ਚੜ੍ਹ ਕੇ ਜਾਂਦੇ ਸੀ। ਮੇਰਾ ਵੀ ਜੀਅ ਕਰਦਾ ਸੀ ਵੈਨ ਤੇ ਚੜ੍ਹਾਵਾਂ, ਵਧੀਆ ਵਰਦੀਆਂ ਪਾ ਕੇ ਜਾਣ, ਕਿਉਂਕਿ ਜਦੋਂ ਮਜਬੂਰੀ ਸੀ ਬਈ ਇੰਨੇ ਪੈਸੇ ਨਹੀਂ ਸੀਗੇ, ਤੇ ਫਿਰ ਮੈਂ ਤਾਂ ਸਰਕਾਰੀ ਸਕੂਲ 'ਚ ਹੀ, ਹੁਣ ਵੀ ਮੇਰੀ ਬੇਟੀ ਬੀਐਡ ਵੀ ਸਰਕਾਰੀ 'ਚ ਕਰਦੀ ਹੈ।
ਅੱਛਾ।
ਹਾਂਜੀ।
ਠੀਕ ਹੈ। ਉਹ ਤਾਂ ਜੇਕਰ ਆਪਾਂ ਦੇਖੀਏ ਕਿ ਬੱਚੇ ਆਪ ਯੋਗ ਹੋਣ, ਹਨਾ, ਤਾਂ ਕਈ ਵਾਰ ਆਪਾਂ ਦੇਖਿਆ, ਜਿਵੇਂ ਹੁਣ ਇੱਕ ਬੁਢਲਾਡੇ ਦੀਆਂ ਤਿੰਨ ਬੇਟੀਆਂ, ਇੱਕੋ ਪਰਿਵਾਰ ਦੀਆਂ ਤਿੰਨ ਬੜੇ ਗਰੀਬ ਘਰ ਦੀਆਂ ਬੇਟੀਆਂ, ਉਹ ਜਿਹੜੀਆਂ ਪ੍ਰੋਫੈਸਰ ਆ। ਜੇਕਰ ਕੋਈ ਬੱਚਾ ਮਿਹਨਤ ਕਰਨ ਵਾਲਾ ਤਾਂ ਵਾਹਿਗੁਰੂ ਵੀ ਉਹਦੀ ਜ਼ਰੂਰ ਜਿਹੜਾ ਆਪਾਂ ਮਿਲਦਾ ਫਲ ਦਿੰਦਾ।
ਦਿੰਦਾ ਜੀ, ਦਿੰਦਾ, ਜ਼ਰੂਰ ਦਿੰਦਾ ਜੀ। ਜਦੋਂ ਆਪਾਂ ਦਸਾਂ ਨਹੁੰਆਂ ਦੀ ਕਮਾਈ ਕਰਕੇ ਪੜ੍ਹਾਈ ਹੈ ਬੱਚੀ ਜਾਂ ਬੱਚੇ ਪੜ੍ਹਾਏ ਨਾ, ਵੀ ਪਰਮਾਤਮਾ ਕਿਤੇ ਤਾਂ ਬਾਂਹ ਫੜੂਗਾ ਜੀ।
ਜੀ।
ਕਿਤੋਂ ਤਾਂ ਫੜੂਗਾ ਹੀ। ਕਹਿੰਦੇ ਹੁੰਦੇ ਪਰਮਾਤਮਾ ਦੇ ਘਰੇ ਦੇਰ ਆ, ਅੰਧੇਰ ਨਹੀਂ। ਇੱਕ ਵੇਲੇ ਤਾਂ ਆਪਣਾ ਪਰਮਾਤਮਾ ਹੱਥ ਫੜ ਕੇ ਆਪਾਂ ਨੂੰ ਤਾਰੂਗਾ।
ਜੀ।
ਆਪਾਂ ਨੂੰ ਪੂਰਾ ਯਕੀਨ ਆ।
ਹੁਣ ਅੱਗੇ ਤੁਹਾਡੇ ਬੇਟੇ ਆ, ਤਾਂ ਉਹਨਾਂ ਦੇ ਵਿਆਹ ਹੋਣੇ, ਤੁਸੀਂ ਕੀ ਸੋਚਦੇ ਹੋ ਕਿ ਤੁਹਾਡੇ ਨੂੰਹਾਂ ਕਿਹੋ ਜਿਹੀਆਂ ਹੋਣ, ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ?
ਮੇਰੀਆਂ ਨੂੰਹਾਂ ਵੀ ਮੇਰੇ ਵਰਗੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਮੈਨੂੰ ਆਏਂ ਵੀ ਮੇਰੇ ਵਰਗੇ।
ਉਹਨਾਂ ਨੂੰ ਵੀ ਖੇਤੀ 'ਚ ਹੀ ਲਾਉਂਗੇ?
ਖੇਤੀ 'ਚ ਹੀ ਲਾਵਾਂਗੇ ਜੀ। ਜੇ ਕੋਈ ਵਿਚਾਰੀਆਂ ਪੜ੍ਹੀਆਂ ਹੋਣਗੀਆਂ ਤਾਂ ਕਿਸੇ ਪਾਸੇ ਹੋਰ ਲਾ ਦਿਆਂਗੇ, ਜੇ ਕੋਈ ਵਿਚਾਰੀਆਂ ਮੇਰੇ ਵਾਂਗੂ ਅਨਪੜ੍ਹ ਹੋਣਗੀਆਂ ਤਾਂ ਉਹਨੂੰ ਖੇਤੀ 'ਚ ਲਾ ਦਿਆਂਗੇ। ਤੇ ਮੇਰੀ ਸੋਚ, ਜਿਹੜੀ ਮੇਰੀ ਸੋਚ ਹੈ ਜੀ, ਮੈਂ ਕਹਿੰਦੀ ਵੀ ਕਿਸੇ ਬੁੜੀ ਦੀ ਤੇ ਕਿਸੇ ਬੰਦੇ ਦੀ ਸੋਚ ਨਹੀਂ ਹੋਣੀ। ਵੀ ਮੈਂ ਕਹਿੰਦੀ ਵੀ ਮੇਰੇ ਪੁੱਤ ਪ੍ਰੋਫੈਸਰ ਲੱਗ ਜਾਣ, ਮੇਰੇ ਪੁੱਤ ਫੌਜੀ ਲੱਗ ਜਾਣ, ਮੇਰੇ ਪੁੱਤ ਕੁਛ ਵੀ ਲੱਗ ਜਾਣ, ਮੈਂ ਕਿਸੇ ਤੋਂ 1 ਰੁਪਿਆ ਨਹੀਂ ਲੈਣਾ। ਮੈਂ ਕੱਲੀ ਕੁੜੀ ਸਿਆਣੀ ਲੈਣੀ ਆ, ਸਮਝਦਾਰ ਲੈਣੀ ਆ, ਜਿਹੜੀ ਮੇਰੇ ਵਾਂਗੂ ਬਾਨਾ ਚੱਕ ਕੇ ਆਪਦਾ ਘਰ ਦਾ ਖਰਚਾ ਤੇ ਆਪਦਾ ਘਰ ਦਾ ਤੋਰੇ। ਤੇ ਮੈਂ ਕਿਸੇ ਤੋਂ ਕੋਈ ਬੈੱਡ ਕੁਰਸੀਆਂ ਨਹੀਂ ਲੈਣੀਆਂ, ਕੋਈ ਅਲਮਾਰੀਆਂ ਨਹੀਂ ਲੈਣੀਆਂ, ਕੋਈ ਬੈੱਡ ਨਹੀਂ ਲੈਣੇ, ਕੁਛ ਨਹੀਂ ਲੈਣਾ। ਜੇ ਅਗਲੇ ਨੇ ਕਿਹਾ ਵੀ ਅਸੀਂ ਆਹ ਦੇਵਾਂਗੇ, ਅਸੀਂ ਨਾ, ਕੱਲੀ ਕੁੜੀ ਚਾਹੀਦੀ।
ਮਤਲਬ ਜਿਹੜੀ ਘਰ ਸਾਂਭ
ਜਿਹੜੀ ਘਰ ਸਾਂਭਣ ਵਾਲੀ ਹੋਵੇ।
ਮਤਲਬ ਖੇਤੀਬਾੜੀ ਦੇ ਵਿੱਚ ਵੀ ਤੁਹਾਡੇ ਨਾਲ ਹੱਥ
ਹਾਂ, ਖੇਤੀਬਾੜੀ ਦੇ ਵਿੱਚ ਮੇਰੇ ਨਾਲ ਹੱਥ ਵਟਾਵੇ, ਮੈਂ ਨਾਲ ਲੈ ਕੇ ਜਾਇਆ ਕਰੂੰਗੀ ਤੇ ਨਾਲ ਹੀ ਲਿਆਇਆ ਕਰੂੰ, ਕਿਉਂਕਿ ਮੈਂ ਜੇ ਨਹੀਂ ਜਾਣਦੀਆਂ, ਮੈਂ ਸਿਖਾ ਦੂੰਗੀ। ਮੇਰੇ 'ਚ ਵੀ ਸ਼ਕਤੀ ਹੈਗੀ, ਮੈਂ ਸਿਖਾ ਦੂੰਗੀ। ਮੈਂ ਹਜੇ ਤੱਕ ਹਾਰ ਨਹੀਂ ਮੰਨਦੀ। ਜੇ ਇਹਨਾਂ ਦੇ ਸੱਟ ਨਾ ਵੱਜਦੀ, ਮੈਂ ਜਮੀ ਨਹੀਂ ਹਾਰ ਮੰਨਦੀ ਸੀ। ਕਿ ਹੁਣ ਇਹਨਾਂ ਸੱਟ ਲੱਗਣਾ ਕਰਕੇ ਮੈਨੂੰ ਬਹੁਤ ਔਖਾ ਹੋਇਆ ਪਿਆ ਵੀ ਪਹਿਲਾਂ ਘਰ ਦਾ ਕਰਕੇ ਜਾਨੀ, ਫਿਰ ਖੇਤ ਦਾ ਕਰਦੀ ਹਾਂ। ਤੇ ਵੀ ਜੇ ਇਹਨਾਂ ਸੱਟ ਨਾ ਲੱਗਦੀ, ਕੁਛ ਨਾ ਕੁਛ ਘਰ ਦਾ ਸੰਭਾਲੀ ਜਾਂਦੇ ਤੇ ਮੈਂ ਖੇਤ ਦਾ ਸੰਭਾਲੀ ਜਾਂਦੀ, ਮੈਨੂੰ ਬਹੁਤ ਸੌਖਾ ਹੋ ਜਾਂਦਾ। ਪਰ ਮੈਂ ਦਿਲ ਹਜੇ ਵੀ ਨਹੀਂ ਸਿੱਟਦੀ, ਮੇਰੀ ਪਰਮਾਤਮਾ ਨੇ ਮੇਰੀ ਬਾਂਹ ਫੜ ਰੱਖੀ ਆ, ਮੈਂ ਦਿਲ ਹਜੇ ਵੀ ਨਹੀਂ ਸਿੱਟਦੀ। ਕੋਈ ਨਹੀਂ, ਉਸੇ ਨੇ ਕਰਨਾ ਜਿਹੜਾ ਕੁਛ ਕਰਨਾ, ਪਰਮਾਤਮਾ ਨੇ ਕਰਨਾ।
ਤੁਹਾਡੇ ਬੇਟੇ ਸਹਿਮਤ ਆ ਤੁਹਾਡੀ ਇਸ ਗੱਲ ਨਾਲ ਕਿ ਉਹ ਕਹਿ ਦੇਣ ਵੀ ਅਸੀਂ ਨਹੀਂ ਭਾਈ ਆਪਦੇ ਘਰ ਵਾਲੀ ਨੂੰ ਖੇਤੀ ਕਰਵਾਉਣੀ?
ਨਹੀਂ, ਨਹੀਂ, ਮੇਰੇ ਬੇਟੇ ਕੁਛ ਨਹੀਂ ਕਹਿੰਦੇ। ਨਾ, ਕੁਛ ਨਹੀਂ ਕਹਿੰਦੇ ਨਾ ਉਹਨਾਂ ਨੂੰ। ਉਹ ਵੀ ਕਹਿੰਦੇ ਨੇ ਵੀ ਮੰਮੀ, ਜਿਵੇਂ ਤੇਰੀ ਸੋਚ ਆ, ਤੇਰੀ ਸੋਚ ਠੀਕ ਆ। ਵੀ ਆਪਾਂ ਮੈਂ ਕਹਿ ਵੀ ਦਿੰਦੀ ਆ ਵੀ ਜੇ ਤੁਹਾਨੂੰ ਕੋਈ ਕਹੇ, ਵੀ ਜੇ ਤੁਹਾਨੂੰ ਕਹੇ ਵੀ ਤੁਸੀਂ ਕੀ ਮੰਗੋਗੇ, ਨਾ, ਕੁਛ ਨਹੀਂ ਮੰਗਣਾ, ਅਸੀਂ ਕੱਲੀ ਕੁੜੀ ਲੈਣੀ, ਕੁੜੀ ਸਿਆਣੀ ਤੇ ਸਮਝਦਾਰ ਲੈਣੀ, ਜਿਹੜੀ ਬਾਹਰ ਨਾ ਟੱਪੇ।
ਕਿੰਨੀ ਜ਼ਮੀਨ ਤੁਸੀਂ ਆਪਣੀ, ਤੁਹਾਡੀ ਕਿੰਨੀ ਜ਼ਮੀਨ ਹੈ ਜਾਂ ਠੇਕੇ ਵਗੈਰਾ ਤੇ ਕਿੰਨੀ ਜ਼ਮੀਨ ਕਰਦੇ ਹੋ ਖੇਤੀ?
ਆਪਦੀ ਕੋਲ ਤਾਂ ਬਈ ਸਾਡੇ ਕੋਲ 2 ਕਿੱਲੇ ਵਾਹਣ ਦੇ ਆ। ਸਾਡੇ ਕੋਲ ਫਰਦ ਕਢਾ ਕੇ ਦੇਖ ਲਓ, ਫਰਦ ਵੀ ਅਸੀਂ ਲਵਾ ਦਿਆਂਗੇ ਇਹਦੇ ਉੱਤੇ। ਤੇ ਠੇਕੇ ਸਾਡੇ ਅਸੀਂ 5-7 ਕਿੱਲੇ ਲੈ ਲੈਂਦੇ ਹਾਂ। ਹਿੱਸੇ ਤੇ ਵੀ ਲੈ ਲੈਂਦੇ ਹਾਂ, 5-7 ਕਿੱਲੇ ਹਿੱਸੇ ਤੇ ਲੈ ਲੈਂਦੇ, ਦੋ ਚਾਰ ਕੋਈ ਠੇਕੇ ਤੇ ਲੈ ਲੈਂਦੇ ਹਾਂ। ਵੀ ਚੱਲ ਇਹਦੇ ਨਾਲ ਸਾਡਾ ਟਾਈਮ ਪਾਸ ਹੋ ਜਾਂਦਾ ਵਿਹਲਿਆਂ ਨਾਲੋਂ। ਵਿਹਲਿਆਂ ਦੇ ਵਿੱਚ ਤੈਨੂੰ ਪਤਾ ਜੀ, ਜਵਾਕ ਵੀ ਆਪ ਵੀ ਵਿਹਲੇ ਰਹਿ ਕੇ ਬਿਮਾਰ ਹੋਵਾਂਗੇ, ਦੁਖਣ ਸੁਖਣ ਲੱਗੂਗਾ ਤੇ
ਘਰ ਦਾ ਗੁਜ਼ਾਰਾ ਵੀ ਨਹੀਂ ਨਾ ਹੁੰਦਾ।
ਹਾਂ, ਘਰ ਦਾ ਗੁਜ਼ਾਰਾ ਵੀ ਨਹੀਂ ਹੁੰਦਾ ਤੇ ਐਂ ਔਖਾ।
ਇੱਥੇ ਜਿਹੜਾ ਥਰਮਲ ਪਲਾਂਟ ਬਣਿਆ ਹੋਇਆ, ਉਹਨਾਂ ਨੇ ਜਦੋਂ ਇੱਥੇ ਲੱਗਣਾ ਸੀ ਤਾਂ ਸਰਕਾਰਾਂ ਨੇ ਦਾਅਵੇ ਕੀਤੇ ਸੀ ਕਿ ਅਸੀਂ ਆਸ-ਪਾਸ ਦੇ ਪਿੰਡਾਂ ਨੂੰ ਨੌਕਰੀਆਂ ਦੇਵਾਂਗੇ, ਰੁਜ਼ਗਾਰ ਦੇਵਾਂਗੇ। ਕਦੇ ਉੱਥੇ ਨਹੀਂ ਤੁਸੀਂ ਆਪਣੇ ਬੇਟੇ ਜਾਂ ਬੇਟੀ ਲਈ ਟਰਾਈ ਕੀਤਾ ਕਿ ਉਹ ਥਰਮਲ ਵਾਲੇ ਰੁਜ਼ਗਾਰ ਦੇ ਰਹੇ ਨੇ ਜਾਂ ਨਹੀਂ ਦਿੱਤਾ ਕੁਛ?
ਨਹੀਂ, ਸਾਨੂੰ ਤਾਂ ਕੁਛ ਨਹੀਂ ਦਿੱਤਾ ਜੀ, ਦਿੱਤਾ ਹੁਣ ਆਪਾਂ ਨੂੰ ਤਾਂ ਕੋਈ ਕਹਿ ਨਹੀਂ ਸਕਦਾ, ਐਡਾ ਵੱਡਾ ਪਿੰਡ ਆ, ਵੀ ਸਾਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ, ਕੁਛ ਨਹੀਂ ਲੱਗਿਆ। ਇਹ ਜ਼ਰੂਰ ਲੱਗੇ ਸੀਗੇ। ਉੱਥੇ ਵੀ ਦਿਹਾੜੀ ਹੈ ਜੀ।
ਹਾਂ, ਕੋਈ ਚੰਗੀ ਪੋਸਟ ਤਾਂ ਹੈ ਨਹੀਂ ਸੀ ਸਾਰੇ, ਮਤਲਬ ਜੇ ਕੰਮ ਦਿੱਤਾ ਵੀ ਤਾਂ ਇਹਨਾਂ ਦਾ ਲੇਬਰ ਦਾ ਹੀ ਕੰਮ।
ਵੀ ਇਹ ਕਿਹੜਾ ਸਰਕਾਰੀ ਲੱਗੇ। ਹਾਂ, ਲੇਬਰ ਦਾ ਕੰਮ ਦਿੱਤਾ ਜੀ, ਲੇਬਰ ਦਾ ਕੰਮ ਦਿੱਤਾ ਸੀਗਾ। ਚੱਲ ਸਾਡੇ ਨਾਲ ਇੰਨੇ ਨਾਲ ਸਾਡਾ ਟਾਈਮ ਪਾਸ ਹੋਈ ਜਾਂਦਾ ਸੀ, ਗੁੜ ਚਾਹ ਦਾ ਸਮਾਨ ਆ ਜਾਂਦਾ ਸੀਗਾ, ਚੱਲ ਇੰਨੇ ਨਾਲ ਖਰਚਾ ਪਾਣੀ ਨਿਕਲੀ ਜਾਂਦਾ ਸੀ। ਜਿਹੜੇ ਸਾਡੇ ਖੇਤੀ ਬੰਨੀ ਦੇ ਆਉਂਦੇ ਸੀ, ਕੁਝ ਜਵਾਕਾਂ ਦੀ ਪੜ੍ਹਾਈ ਤੇ ਲੱਗ ਜਾਂਦੇ ਸੀ, ਕੋਈ ਕਿਤਾਬਾਂ ਵਰਦੀਆਂ ਤੇ ਲੱਗ ਜਾਂਦੇ ਸੀ, ਕੁਛ ਭਾਈ ਅਸੀਂ ਆਪਦਾ ਉਹ ਕਰੀ ਜਾਂਦੇ ਸੀ। ਇਹਦਾ ਕਰਕੇ।
ਇੱਕ ਵਾਰ ਨਾ ਤੁਹਾਡੀ ਨਾ ਵੀਡੀਓ ਦੇਖੀ ਸੀ ਕਿ ਉਹਦੇ ਤੁਹਾਡੀ ਸੋਸ਼ਲ ਮੀਡੀਆ ਤੇ ਤੁਸੀਂ ਉਹ ਟਰੈਕਟਰ ਆਪ ਹੀ ਖੋਲ੍ਹ ਰੱਖਿਆ ਸੀਗਾ। ਤਾਂ ਮਤਲਬ ਉਹ ਤੁਸੀਂ ਮਤਲਬ ਕੋਈ ਉਹ ਕਲਾ ਵੀ ਹੈ ਤੁਹਾਡੇ 'ਚ?
ਹਾਂਜੀ, ਪੂਰੀ ਹੈ ਜੀ। ਹੁਣ ਜਿਵੇਂ ਆਪਾਂ ਕੱਦੂ ਕਰਦੇ ਹਾਂ, ਕੱਦੂ ਕਰ ਲਿਆ, ਟਰੈਕਟਰ ਲਿਬੜ ਗਿਆ ਤੇ ਉਹਨੂੰ ਧੋਣਾ, ਪਹਿਲਾਂ ਤਾਂ ਘਰੇ ਧੋਣਾ ਸਮਾਰ ਕੇ, ਤੇ ਜਿਵੇਂ ਹੁਣ ਮੂਹਰਲੇ ਟਾਇਰਾਂ ਦੀ ਗਲੀਸ ਕਰਨੀ, ਖੋਲ੍ਹਣੇ, ਧੋਣੇ, ਸਾਫ਼ ਕਰਨੇ ਡੀਜ਼ਲ ਨਾਲ, ਤੇ ਫਿਰ ਉਹਨੂੰ ਗਲੀਸ ਕਰਨੀ, ਗਲੀਸ ਕਰਕੇ ਆਪੇ ਖੋਲ੍ਹ ਕੇ ਆਪੇ ਕੱਸ ਦੇਣਾ। ਮੇਰੇ ਬੱਚੇ ਮੇਰੇ ਕੰਨੀ ਦੇਖੀ ਜਾਣਗੇ ਵੀ ਮੰਮੀ ਤੂੰ ਕਿਵੇਂ ਖੋਲ੍ਹਦੀ ਹੈ, ਕਿਵੇਂ ਚੱਕ ਲੈਂਦੀ ਹੈ। ਇਵੇਂ ਜੇਕਰ ਹੁਣ ਇਹ ਪੈਂਚਰ ਹੋ ਗਿਆ, ਕਈ ਦਿਨ ਹੋ ਗਏ, ਕਈ ਦਿਨ ਹੋ ਗਏ ਪੈਂਚਰ ਹੋ ਗਿਆ, ਤੇ ਮੈਂ ਆਪਣੇ ਵਰਕਸ਼ਾਪ ਤੇ ਵਗ ਗਈ ਮੁੰਡੇ ਕੋਲੇ ਪੈਂਚਰ ਲਾਉਣ। ਤਾਂ ਉਹ ਮੁੰਡਾ ਕਹਿੰਦਾ ਵੀ ਬੇਬੇ ਵੀ ਕਿਵੇਂ ਇਹਦੇ ਗਲੀਸ ਜਿਹੀ ਲੱਗੀ ਪਈ ਆ। ਮੈਂ ਕਿਹਾ ਪੁੱਤ ਗਲੀਸ ਕਰਤੀ। ਕਹਿੰਦਾ ਤੁਸੀਂ ਗਲੀਸ ਕਰਤੀ? ਮੈਂ ਕਿਹਾ ਹਾਂ, ਮੈਂ ਗਲੀਸ ਕਰਤੀ। ਕਹਿੰਦਾ ਇੱਥੇ ਤਾਂ ਕਹਿੰਦਾ 10-10 ਦਿਨ ਕਹਿੰਦਾ ਬੰਦੇ ਲੈ ਕੇ ਖੜੇ ਰਹਿੰਦੇ ਨੇ ਵੀ ਘਰੇ ਕੋਈ ਖੋਲੂਗਾ ਤੇ ਗਲੀਸ ਕਰਾਂਗੇ, ਤੇ ਨਹੀਂ ਕਹਿੰਦਾ ਮੇਰੇ ਕੋਲੇ ਆ ਜਾਂਦੇ ਗਲੀਸ। ਕਹਿੰਦਾ ਤੁਸੀਂ ਕਿਵੇਂ ਖੋਲ੍ਹਿਆ? ਮੈਂ ਕਿਹਾ ਮੈਂ ਖੋਲ੍ਹ ਕੇ ਟਾਇਰ, ਮੈਂ ਕਿਹਾ ਗਲੀਸ ਕਰਕੇ ਉਹ ਜੇਕਰ ਕੱਸ ਤੇ ਦੋਨੇ ਬੈਰਿੰਗ ਪਾਤੇ। ਕਹਿੰਦਾ ਤੁਹਾਨੂੰ ਬੈਰਿੰਗ ਪਾਉਣੇ ਆਉਂਦੇ? ਮੈਂ ਕਿਹਾ ਤੁਸੀਂ ਆਹ ਦੇਖ ਲਓ ਭਾਈ ਕਿਵੇਂ ਪਾਇਆ ਪਿਆ। ਤੇ ਫਿਰ ਉਹ ਬਹੁਤ ਹੱਸਿਆ ਮੁੰਡਾ, ਕਹਿੰਦਾ ਵੀ ਕਮਾਲ ਆ, ਕਹਿੰਦਾ ਬੇਬੇ ਤੇਰੇ ਤਾਂ ਵਾਹੁਣਾ ਵੀ, ਸੀਲਰ ਵੀ ਲਾਉਣੇ ਤੇ ਬੀਜਣਾ ਵੀ। ਤੇ ਐਂ ਵੀ ਨਹੀਂ ਹੁੰਦਾ ਵੀ ਅਗਲਾ ਕਹਿੰਦਾ ਬੀਜਣਾ ਨਹੀਂ ਆਉਂਦਾ, ਜਿੱਥੇ ਮਰਜ਼ੀ ਬਿਜਾ ਲਓ ਜੀ, ਉੱਥੋਂ ਜਿੱਧਰ ਬੀਜ ਨਰਮਾ ਬੀਜਣਾ, ਕਣਕ ਬੀਜਣੀ, ਕੁਛ ਵੀ ਬੀਜਣਾ, ਜੇ ਨਾ ਬਸ ਘਰੋਂ ਤੁਰ ਪਏ ਤਾਂ ਸਾਰਾ ਕੁਛ ਹੀ ਆਪੇ ਪਰਮਾਤਮਾ, ਕੁਛ ਤਾਂ ਪਰਮਾਤਮਾ ਸਾਥ ਦੇ ਦਿੰਦਾ ਤੇ ਕੁਛ ਆਪ ਦਾ ਵੀ ਦਿਮਾਗ ਚਾਹੀਦਾ ਜੀ। ਤੇ ਹੁਣ ਜੇ ਕਈ ਦਿਨ ਹੋ ਗਏ ਤਾਂ ਗੇਅਰ ਫਸ ਗਿਆ ਟਾਪ, ਤੇ ਜਦੋਂ ਮੈਂ ਖੇਤੋਂ ਆਉਂਦੀ ਤੇ ਇਹਦਾ ਟਾਪ ਗੇਅਰ ਫਸ ਗਿਆ ਤੇ ਮੈਂ ਜਦੋਂ ਪੁਲੀ ਤੇ ਗੇਅਰ ਛੋਟਾ ਪਾਉਣ ਲੱਗੀ ਤੇ ਪਿਆ ਨਾ, ਉੱਥੇ ਮੇਰੇ ਕਨੀ ਝਾਕੀ ਜਾਣ ਵੀ ਗੱਲ ਕੀ ਹੋ ਗਈ। ਫਿਰ ਮੇਰੇ ਕੋਲ ਉੱਠ ਕੇ ਆਏ, ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਜੀ ਟਾਪ ਗੇਅਰ ਫਸ ਗਿਆ। ਤੇ ਉਹ ਮੁੰਡੇ ਨੇ ਬਹੁਤ ਜ਼ੋਰ ਲਾਇਆ ਤੇ ਨਹੀਂ ਨਿਕਲਿਆ। ਮੈਂ ਆਖਿਆ ਵੀ ਮੈਨੂੰ ਕਿਹੜਾ ਟਾਪ ਤੇ ਘਰੇ ਲੈ ਜਾਣ ਦੇ। ਜੇ ਮੈਂ ਟਾਪ ਤੇ ਉਹ ਮੁਝੇ ਘੱਟ ਰੇਸ ਤੇ ਮੈਂ ਘਰੇ ਲਿਆਈ, ਘਰੇ ਲਿਆ ਕੇ ਮੈਂ ਉਹ ਖੋਲ ਲਿਆ, ਖੋਲ ਕੇ ਤੇ ਉਹਨੂੰ ਸਾਫ਼ ਕਰਕੇ ਗੇਅਰ ਕੱਢ, ਆਪ ਨੇ ਗੇਅਰ ਕੱਢ ਕੇ ਤੇ ਆਪ ਨੇ ਉਹ ਵਿੱਚ ਕੀਤਾ ਸੀ।
ਆਪ ਹੀ ਹੋ ਗਿਆ। ਅੱਛਾ।
ਹਾਂਜੀ।
ਜਿਹੜੀ ਤੁਹਾਡੇ ਇਹ ਇੰਨੀ ਹਿੰਮਤ ਦੀ ਬਖਸ਼ਿਸ਼ ਹੋਈ ਹੈ, ਤੁਸੀਂ ਕੀ ਇਹਦਾ ਸਿਹਰਾ ਕਿਹਨੂੰ ਮੰਨਦੇ? ਤੁਹਾਡੇ ਮਾਂ-ਬਾਪ ਵੱਲੋਂ ਜਾਂ ਉਹਨਾਂ ਨੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਜਿਵੇਂ ਬਾਪ ਜਾਂ ਮਾਤਾ ਜਿਹੇ ਹੁੰਦੇ ਦਲੇਰ ਹੁੰਦੇ ਜਿਹੜੇ, ਉਹਨਾਂ ਚੋਂ ਤੁਹਾਡੇ ਕਿਹਦੇ ਵੱਲੋਂ ਗੁੜਤੀ ਆਈ ਹੈ?
ਗੁੜਤੀ ਤਾਂ ਵੇਖੋ ਜੀ, ਹੁਣ ਮਾਂ ਪਿਓ ਨੂੰ ਪਤਾ ਵੀ ਕੀ ਤੋਂ ਦਵਾਈ ਸੀ ਤੇ ਪਰ ਮੈਂ ਕਹਿੰਦੀ ਆ ਵੀ ਪਰਮਾਤਮਾ ਦੇ ਵੀ।
ਨਹੀਂ, ਮੈਂ ਦੁਬਾਰਾ ਪੁੱਛਦਾ ਸਵਾਲ ਦੁਬਾਰਾ। ਜਿਹੜੀ ਤੁਹਾਡੇ ਵਿੱਚ ਹਿੰਮਤ ਹੈ, ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਤਜਰਬਾ ਹੋਇਆ, ਹਿੰਮਤ ਆਈ ਹੈ ਜਾਂ ਸ਼ਕਤੀ ਮਿਲੀ ਹੈ ਤੁਹਾਨੂੰ, ਤਾਂ ਇਹਦਾ ਸਿਹਰਾ ਕਿਹਨੂੰ ਮੰਨਦੇ ਹੋ? ਤੁਹਾਡੇ ਮਾਂ-ਬਾਪ ਨੇ ਤੁਹਾਡੀ ਪਰਵਰਿਸ਼ ਅਜਿਹੀ ਕੀਤੀ ਹੈ? ਤੁਹਾਡੇ ਮਾਂ ਜਾਂ ਬਾਪ ਦੇ ਵਿੱਚ ਕੌਣ ਸੀ ਇੰਨਾ ਦਲੇਰ, ਜਿਹੜੀ ਦਲੇਰੀ ਤੁਹਾਡੇ ਚ ਆਈ ਹੈ?
ਦਲੇਰ ਤਾਂ ਜੀ ਦੇਖੋ, ਮੇਰੀ ਮਾਂ ਵੀ ਦਲੇਰ ਸੀ ਬਹੁਤ ਤੇ ਮੇਰਾ ਬਾਪ ਵੀ ਬਹੁਤ ਦਲੇਰ ਸੀ। ਤੇ ਅਸੀਂ ਪੰਜ ਭੈਣਾਂ ਤੇ ਸਾਡੇ ਇਕੱਲਾ ਭਾਈ ਆ। ਤੇ ਅਸੀਂ ਉਹਦੇ ਨਾਲ ਵੀ ਪਹਿਲਾਂ ਖੇਤ ਦਾ ਕੰਮ ਉੱਥੇ ਕਰਵਾਉਂਦੀਆਂ ਹੁੰਦੀਆਂ ਸੀ। ਮਾਂ ਬਾਪ ਦੀ ਇੰਨੀ ਸ਼ਕਤੀ ਸੀ ਤੇ ਇੰਨਾ ਉਹ ਸੀਗਾ ਵੀ ਦਲੇਰੀ ਸੀ। ਕਿਤੇ ਸਾਡੇ ਪਿਓ ਨੇ ਸਾਨੂੰ ਭੈਣਾਂ 'ਚ ਤੇ ਪੁੱਤ 'ਚ ਫਰਕ ਨਹੀਂ ਰੱਖਿਆ ਸੀ। ਸਾਨੂੰ ਪੰਜਾਂ ਭੈਣਾਂ ਨੂੰ ਪੁੱਤ ਹੀ ਸਮਝਦਾ ਸੀ ਤੇ ਛੇਵਾਂ ਮੇਰਾ ਭਰਾ, ਤੇ ਉਹਨੂੰ ਉਹਦਾ ਪੁੱਤ ਸਮਝਣੀ ਸੀਗਾ ਕਿ ਉਹ ਮਸਾਂ ਲਿਆ ਸੀਗਾ, ਮਸਾਂ ਮਸਾਂ ਹੀ ਹੋਇਆ ਸੀ। ਤੇ ਉਹਦੇ ਵਿੱਚ ਜਦੋਂ ਪਹਿਲਾਂ ਬਚਪਨ ਤੋਂ ਮੈਂ ਉੱਥੇ ਵੀ ਖੇਤੀ ਕਰਦੀ ਸੀ ਉਹਦੇ ਭਰਾ ਨਾਲ, ਤੇ ਸਾਡੇ ਕੋਲੇ ਪਹਿਲਾਂ ਕੱਲੀ ਬੋਤੀ ਹੁੰਦੀ, ਫਿਰ ਅਸੀਂ ਬੋਤੀ ਦੀ ਰੇਹੜੀ ਲੈ ਲਈ, ਫਿਰ ਹੌਲੀ ਹੌਲੀ ਅਸੀਂ ਦੋਨੇ ਭੈਣ ਭਰਾਵਾਂ ਨੇ ਕਮਾਈ ਕਰਕੇ ਟਰੈਕਟਰ ਲੈ ਲਿਆ। ਕਿਉਂ ਉਦੋਂ ਤਾਂ ਜੀ ਫਸਲਾਂ ਹੀ ਇਹੋ ਜਿਹੀਆਂ ਹੁੰਦੀਆਂ ਸੀ, ਵਾਹਣ ਦੇ ਤਾਂ ਉਹਨਾਂ ਕੋਲੇ 15 ਕਿੱਲੇ ਨੇ, ਪਰ ਉਦੋਂ ਫਸਲਾਂ ਹੀ ਇਹੋ ਜਿਹੀਆਂ ਹੁੰਦੀਆਂ ਸੀਗੀਆਂ ਤੇ ਬਚਤ ਨਹੀਂ ਰਹਿੰਦੀ ਸੀ, ਰੇਹਾਂ ਸਪਰੇਹਾਂ ਦਾ ਵੀ ਹੁੰਦਾ ਸੀ, ਕੋਈ ਮਾਰੂ ਵਾਲੇ ਹੁੰਦੇ ਸੀਗੇ। ਉਹਦਾ ਕਰਕੇ ਉੱਥੇ ਜਦੋਂ ਮੈਂ ਕੰਮ ਕਰਿਆ ਸੀ ਤਾਂ ਫੇਰ ਹੀ ਵੀਰੇ ਮੈਂ ਮੂਹਰੇ ਆ ਕੇ ਚੱਕ ਲਿਆ ਸਾਰਾ ਬਾਨਾ। ਤੇ ਜੇ ਮੈਂ ਪਹਿਲਾਂ ਹੀ ਕੁਛ ਕਰਦੀ ਹੁੰਦੀ ਤੇ ਫਿਰ ਮੈਂ ਬਾਨਾ ਕਿਵੇਂ ਚੱਕ ਲੈਂਦੀ? ਮੇਰੇ ਭਰਾ ਨਾਲ ਮੈਂ ਬਹੁਤ ਕੰਮ ਕਰਾਇਆ, ਮੇਰੀ ਭਰਜਾਈ ਨੇ ਮੇਰੇ ਨਾਲ ਫਰਕ ਨਹੀਂ ਰੱਖਿਆ। ਹੁਣ ਮੇਰਾ ਮਾਂ ਪਿਓ ਤਾਂ ਵੀ ਚੱਲ ਗਿਆ ਤੇ ਹੁਣ ਮੇਰੀ ਭਰਜਾਈ ਤੇ ਮੇਰਾ ਭਰਾ ਹੀ ਮੇਰਾ ਮਾਂ ਪਿਓ ਆ, ਵੀ ਮੈਨੂੰ ਬਹੁਤ ਸਾਥ ਦਿੰਦੇ ਨਾ। ਹਾਂਜੀ।
ਜਿਹੜੀ ਤੁਸੀਂ ਇੰਨੇ ਲੰਮੇ ਸਮੇਂ ਤੋਂ ਜਿਵੇਂ ਕਿਹਾ ਤੁਸੀਂ ਆਪਣੇ ਪੇਕੇ ਕੁਆਰੇ ਹੁੰਦੇ ਨੇ ਵੀ ਖੇਤੀ ਕੀਤੀ ਹੈ, ਉਹ ਖੇਤੀ ਤੇ ਅੱਜ ਦੀ ਖੇਤੀ 'ਚ ਕੀ ਫਰਕ ਮੰਨਦੇ ਹੋ? ਕਿੰਨੀ ਕੁ ਮਿਹਨਤ ਘਟੀ ਹੈ ਜਾਂ ਵਧੀ ਹੈ, ਕਿਸ ਤਰ੍ਹਾਂ ਦਾ ਮਾਹੌਲ 'ਚ ਤਬਦੀਲੀ ਆਈ?
ਦੇਖੋ ਜੀ, ਪਹਿਲਾਂ ਤਾਂ ਹੁਣ ਦੇ ਵੇਖ ਬੋਤੀਆਂ ਹੁੰਦੀਆਂ, ਉਹਨਾਂ ਨਾਲ ਹਲ ਵਾਹੁੰਦੇ ਆਪਾਂ ਉਹਨਾਂ।
ਤੁਸੀਂ ਵੀ ਮਤਲਬ ਬੋਤੀ ਨਾਲ ਵੀ ਹਲ ਵਾਹਿਆ ਹੋਇਆ?
ਹਾਂਜੀ ਹਾਂ, ਮੈਂ ਬੋਤੀ ਨਾਲ ਵੀ ਹਲ ਵਾਹਿਆ ਹੋਇਆ। ਉਹ ਬੋਤੀ ਨਾਲ ਹਲ ਵੀ ਵਾਹਿਆ, ਤਰਪਾਲੀ ਵੀ ਲਾਈ ਹੈ। ਹੁਣ ਵਾਲੇ ਬੱਚਿਆਂ ਨੂੰ ਤਾਂ ਐਂ ਨਹੀਂ ਪਤਾ ਲੱਗਦਾ ਵੀ ਹਲ ਤੇ ਤਰਪਾਲੀ ਤੇ ਉਲਟਵਾਂ ਹਲ ਕੀ ਹੁੰਦਾ, ਤੇ ਤਰਪਾਲੀ ਜਾਣਦੇ ਨਹੀਂ ਕੀ ਚੀਜ਼ ਹੁੰਦੀ ਹੈ, ਤੇ ਪਲਾਣਾ ਪਾਉਣ ਨਹੀਂ ਜਾਣਦੇ, ਤੇ ਜੇ ਤੰਗੜ ਪਟੀਆ ਤਾਂ ਪਰ ਕਿੱਥੋਂ, ਤੰਗੜ ਪਟੀਏ ਬਾਰੇ ਤਾਂ ਅਸੀਂ ਜਾਣਦੇ ਨਹੀਂ ਹੋਣੇ ਵੀ ਕੀ ਚੀਜ਼ ਹੁੰਦੀ ਹੈ। ਹਾਂਜੀ, ਮੈਂ ਸਾਰਾ ਕੰਮ ਕੀਤਾ ਹੋਇਆ ਜੀ। ਉਦੋਂ ਖਰਚੇ ਘੱਟ ਸੀ, ਹੁਣ ਸੌਖੀ ਤਾਂ ਬਹੁਤ ਹੋ ਗਈ ਜੀ, ਮਸ਼ੀਨਰੀ ਹੋ ਗਈ, ਮਸ਼ੀਨਰੀ ਦਾ ਖਰਚਾ ਬਹੁਤ ਹੋ ਗਿਆ।
ਇੰਨਾ ਕੁ ਫਰਕ ਹੈਗਾ ਵੀ ਅੱਗੇ ਨਾਲੋਂ ਸੌਖੀ ਤਾਂ ਬਹੁਤ ਹੋ ਗਈ ਤੇ ਪਰ ਖਰਚਾ ਵੀ ਬਹੁਤ ਹੋ ਗਿਆ।
ਜੀ।
ਅੱਗੇ ਖਰਚਾ ਨਹੀਂ ਹੁੰਦਾ ਸੀ ਤੇ ਔਖੀ ਸੀ, ਤੇ ਹੁਣ ਵੀ ਬਹੁਤ ਵਧੀਆ ਢੰਗ ਨਾਲ ਆਪਾਂ ਸਾਰਾ ਕੁਝ ਕਰਦੇ ਹਾਂ।
ਹੂੰ।
ਵੇਖ ਵੀ ਖੇਤੀਬਾੜੀ ਦਾ ਵੀ ਹੁਣ ਸੰਦ ਸੱਪਾ ਆਪਦੇ ਕੋਲੇ ਹੋਵੇ ਤਾਂ ਮੰਗਣਾ ਨਾ ਪਵੇ ਆਪਾਂ ਨੂੰ, ਤਾਂ ਬਾਹਲਾ ਸੌਖਾ ਹੋ ਜਾਂਦਾ।
ਹੂੰ।
ਜੇ ਆਪਾਂ ਮੰਗ ਕੇ ਲਿਆਉਣੇ, ਪਹਿਲਾਂ ਮੰਗਦੇ ਹਾਂ, ਪਹਿਲਾਂ ਅਗਲਾ ਕਹਿੰਦਾ ਵੀ ਸਾਡਾ ਆਪ ਵਾਹੀ ਜਾਂਦਾ, ਫਿਰ ਆਪਾਂ ਅਗਲੇ ਨੂੰ ਐਂ ਵੀ ਨਹੀਂ ਕਹਿ ਸਕਦੇ ਵੀ ਤੂੰ ਭਾਈ ਸਾਲ ਦਾ ਛੱਡ ਦੇ ਤੇ ਮੈਨੂੰ ਦੇ ਚੀਜ਼। ਪਰ ਮੈਨੂੰ ਹਜੇ ਤੱਕ ਕਿਸੇ ਨੇ ਭੈਣ ਭਾਈ ਨੇ ਨਹੀਂ ਮੋੜਿਆ ਵੀ ਜਦੋਂ ਮੈਂ ਕਿਸੇ ਦੇ ਸੰਦ ਸੱਪਾ ਮੰਗ ਲੈਂਦੀ ਹਾਂ, ਪਰ ਮੈਨੂੰ ਕੋਈ ਜਵਾਬ ਨਹੀਂ ਦਿੰਦਾ, ਕਿਉਂ ਸਾਰੇ ਸੰਦ ਤਾਂ ਮੇਰੇ ਕੋਲ ਹੈ ਹੀ ਨਹੀਂ।
ਹੂੰ। ਹੂੰ।
ਮੇਰੇ ਕੋਲ ਤਾਂ ਇਕੱਲਾ ਟਰੈਕਟਰ ਤੇ ਇਕੱਲੇ ਹਲ ਨੇ ਤੇ ਇੱਕ ਬਸ ਰੇਹੜੀ ਹੈਗੀ, ਇਹਦੇ ਨਾਲ ਹੀ ਮੈਂ ਤਾਂ ਗੁਜ਼ਾਰਾ ਕਰਦੀ, ਮੈਂ ਤਾਂ ਮੰਗ ਕੇ ਟਾਈਮ ਪਾਸ ਕਰਦੀ ਹਾਂ।
ਹੂੰ। ਹੂੰ। ਤੇ ਰੇਹਾਂ ਸਪਰੇਆਂ ਦੀ ਕਿੰਨੀ ਕੁ ਵਰਤੋਂ ਕਰਦੇ ਹੋ ਜਾਂ ਘੱਟ ਕਰਕੇ ਰਾਜੀ ਹੋ?
ਨਹੀਂ, ਰੇਹ ਸਪਰੇ ਘੱਟ ਪਾਉਂਦੇ ਹੈਗੇ ਸੀ, ਕਿਉਂ ਸਾਨੂੰ ਨਾਭਾ ਫਾਊਂਡੇਸ਼ਨ ਵਾਲਿਆਂ ਨੇ ਜਿਹੜੀਆਂ ਦੱਸੀਆਂ, ਅਸੀਂ ਉਹ ਥੋੜ੍ਹੀਆਂ ਜਿਹੀਆਂ ਵੱਧ ਪਾਉਂਦੇ ਹਾਂ।
ਅੱਛਾ, ਆਰਗੈਨਿਕ ਖੇਤੀ ਕਰਕੇ ਰਾਜੀ ਹੋ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਕਿ ਆਪਾਂ ਦੇਖਦੇ ਹਾਂ ਜੀ, ਆਪਣਾ ਜਿਹੜਾ ਅੱਜ ਕੱਲ੍ਹ ਦਾ ਮਾਹੌਲ ਬਣਿਆ ਹੋਇਆ, ਹੁਣ ਵੈਸੇ ਥੋੜ੍ਹਾ ਜਿਹਾ ਘਟਿਆ, ਕਿਉਂਕਿ ਬਾਹਰ ਦੇ ਮਾਹੌਲ 'ਚ ਤਬਦੀਲੀ ਆਈ ਹੈ, ਕਿ ਆਪਣੀਆਂ ਕੁੜੀਆਂ ਬਾਹਰ ਜਾਣ ਦੇ ਵੱਲ ਵੱਧ ਰੁਚੀ ਰੱਖਦੀਆਂ। ਜੇ ਬਾਹਰ ਜਿੱਦਾਂ ਉਹ ਫੋਰਨ ਜਾ ਸਕਦੀਆਂ ਤਾਂ ਉੱਧਰ ਜਾ ਕੇ ਰਾਜੀ, ਨਹੀਂ ਇੱਥੇ ਜੌਬ ਕਰਦੀਆਂ ਨੇ, ਮਤਲਬ ਉਸ ਚੀਜ਼ ਨੂੰ ਵੱਧ ਤਰਜੀਹ ਦਿੰਦੀਆਂ। ਜਿਹੜੀ ਤੁਹਾਡੇ ਵਾਲੀ ਜਿਹੜੀ ਤੁਹਾਡੀ ਸੋਚ ਹੈ ਖੇਤੀ ਵਾਲੀ, ਉਸ ਵੱਲ ਤਾਂ ਕੋਈ ਸੋਚਦਾ ਵੀ ਨਹੀਂ, ਕੁੜੀ ਤਾਂ ਬਿਲਕੁਲ ਹੀ ਨਹੀਂ। ਤਾਂ ਤੁਸੀਂ ਇਸ ਗੱਲ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਾਹਰ 'ਚ ਕੋਈ ਫਾਇਦਾ ਨਹੀਂ।
ਹੂੰ।
ਜਦੋਂ ਹੁਣ ਆਪਣੇ ਕੋਲੇ ਭਲਾ ਵਾਹਣ ਥੋੜ੍ਹਾ ਭਲਾ ਵਾਧਾ, ਉਹ ਤਾਂ ਆਪਣੀ ਜਿੰਨੀ ਕੁ ਆਪਣੇ ਦਾਦੇ ਪੜਦਾਦਿਆਂ ਨੇ ਆਪਾਂ ਨੂੰ ਢੇਰੀ ਮਿਲਦੀ ਆ, ਆਪਾਂ ਨੂੰ ਉਨੀ ਕੁ ਮਿਲੂਗੀ, ਵੱਧ ਨਹੀਂ ਮਿਲਦੀ।
ਹੂੰ। ਜੀ।
ਤੇ ਵੀ ਬਾਹਰ 'ਚ ਕੋਈ ਫਾਇਦਾ ਨਹੀਂ, ਵੀ ਆਪਦੇ ਖੇਤਾਂ 'ਚ ਕੰਮ ਕਰਨ ਕੁੜੀਆਂ ਵੀ ਤੇ ਮੁੰਡੇ ਵੀ ਇੱਕ ਬਣ ਕੇ, ਤੇ ਮੁੰਡੇ ਕੁੜੀਆਂ 'ਚ ਫਰਕ ਵੀ ਕੋਈ ਨਹੀਂ ਤੇ ਫਰਕ ਰੱਖਣਾ ਵੀ ਨਹੀਂ ਚਾਹੀਦਾ।
ਹੂੰ।
ਮੈਂ ਤਾਂ ਰੱਖਿਆ ਨਹੀਂ।
ਜੀ।
ਇਹ ਵੀ ਓਨਾ ਕੰਮ ਹੀ ਕੁੜੀ ਕਰੇ, ਓਨਾ ਹੀ ਮੁੰਡਾ ਕਰੇ, ਤੇ ਬਾਹਰ 'ਚ ਕੋਈ ਫਾਇਦਾ ਨਹੀਂ।
ਹੂੰ।
ਜਿਵੇਂ ਹੁਣ ਮੇਰੇ ਤੇ ਲਾ ਲਓ ਜੀ ਤੁਸੀਂ, ਜਦੋਂ ਹੁਣ ਮੈਂ ਪਹਿਲਾਂ ਮੈਂ ਆਪਦੇ ਭਰਾ ਨਾਲ ਬਹੁਤ ਕੰਮ ਕਰਾਇਆ, ਹੁਣ ਮੈਂ ਆਪਦੇ ਘਰ ਵਾਲੇ ਨਾਲ ਕੰਮ ਕਰਾਈ ਜਾਂਦੀ ਹਾਂ, ਕਿਉਂ ਇਹਨਾਂ ਨੂੰ ਤਾਂ ਟਰੈਕਟਰ ਨਹੀਂ ਚਲਾਉਣਾ ਆਉਂਦਾ, ਇਕੱਲਾ ਸਾਈਕਲ ਤੋਂ ਬਿਨਾਂ ਨੂੰ ਕੁਛ ਨਹੀਂ ਆਉਂਦਾ।
ਹੂੰ। ਹੂੰ। ਅੱਛਾ।
ਉਹ ਵੀ ਵਿਚਾਰੇ ਦੇ ਹੁਣ ਸਾਈਕਲ ਕਰਕੇ ਵੀ ਸੱਟ ਲੱਗ ਗਈ, ਉਹ ਵੀ ਬਹਿ ਗਿਆ, ਮੰਜੇ ਤੇ ਬਹਿ ਗਿਆ। ਤੇ ਮੈਂ ਸਾਰਾ ਕੁਛ ਵੀ ਖੇਤੀਬਾੜੀ ਦਾ ਮੈਂ ਆਪਣੇ ਚੱਕ ਲਿਆ ਵੱਲ, ਵੀ ਮੈਂ ਵੀ ਤਾਂ ਕਿਸੇ ਦੀ ਕੁੜੀ ਹਾਂ ਨਾ।
ਹੂੰ। ਜੀ।
ਤੇ ਵੀ ਬਾਹਰ 'ਚ ਕੋਈ ਫਾਇਦਾ ਨਹੀਂ, ਬਾਹਰ ਜਾ ਕੇ ਕਿਸੇ ਦੇ ਥੱਲੇ ਲੱਗ ਕੇ ਆਪਾਂ ਕੰਮ ਕਰਾਂਗੇ। ਤੇ ਤੁਸੀਂ ਆਪਦੇ ਖੇਤੀਬਾੜੀ 'ਚ ਤੇ ਆਪਦੇ ਘਰ 'ਚ ਕੋਈ ਕੰਮ ਕਰੋ ਤੇ ਕਿਸੇ ਦੇ ਥੱਲੇ ਲੱਗਣ ਦੀ ਲੋੜ ਹੀ ਨਹੀਂ।
ਹੂੰ।
ਤੇ ਕੰਮ ਕਰੋਗੇ ਤੇ ਨਾਲੇ ਤਾਂ ਆਪਣੇ ਪੰਜਾਬ ਦੀ ਤਰੱਕੀ ਵਧੂਗੀ, ਵੀ ਪੰਜਾਬ ਦੀਆਂ ਕੁੜੀਆਂ, ਹਰਿਆਣੇ ਦੀਆਂ ਕੁੜੀਆਂ, ਭਾਰਤ ਦੀਆਂ ਕੁੜੀਆਂ।
ਹੂੰ। ਹੂੰ।
ਤੇ ਵੀ ਆਪਾਂ ਕਿਸੇ ਦੇ ਥੱਲੇ ਲੱਗ ਕੇ ਨਾ ਕੰਮ ਕਰੋ, ਆਪਦੀ ਖੇਤੀਬਾੜੀ ਦਾ ਕੰਮ ਕਰੋ, ਕੰਮ ਕਰਕੇ ਆਪਦਾ ਕਰਕੇ ਦਿਖਾਓ ਤੇ ਵੀ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੋ।
ਹੂੰ।
ਆਪਣੀ ਤਾਂ ਇਹ ਸੰਦੇਸ਼ ਆ ਗਿਆ।
ਹੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਗੱਲਬਾਤ ਕੀਤੀ ਮਾਤਾ ਵੀਰਪਾਲ ਕੌਰ ਜੀ ਦੇ ਨਾਲ। ਇਹਨਾਂ ਦਾ ਇਹ ਸੁਨੇਹਾ ਆਪਣੇ ਪੰਜਾਬ ਦੇ, ਆਪਣੇ ਦੇਸ਼ ਦੇ ਮੁੰਡੇ ਕੁੜੀਆਂ ਨੂੰ ਕਿ ਤੁਸੀਂ ਜੌਬ ਤੋਂ ਪਹਿਲਾਂ ਜਾਂ ਫੋਰਨ ਜਾਣ ਤੋਂ ਪਹਿਲਾਂ ਆਪਣੀ ਖੇਤੀ ਨੂੰ ਤਰਜੀਹ ਦਿਓ। ਜੇਕਰ ਆਪਣੇ ਕੋਲ ਜ਼ਮੀਨ ਹੈ ਤਾਂ ਆਪਣੇ ਲਈ ਸਭ ਤੋਂ ਜਿਹੜਾ ਅਹਿਮ ਜਿਹੜਾ ਕਾਰੋਬਾਰ ਪਹਿਲ ਇਸ ਚੀਜ਼ ਨੂੰ ਦੇਣੀ ਚਾਹੀਦੀ ਹੈ, ਇਹ ਇਹਨਾਂ ਦਾ ਮੰਨਣਾ ਹੈ। ਤੇ ਬਾਕੀ ਜਿਹੜਾ ਇਹਨਾਂ ਦੇ ਪਰਿਵਾਰ ਦੇ ਆਰਥਿਕ ਹਾਲਾਤ ਕਮਜ਼ੋਰ ਹੋਣ ਕਰਕੇ ਇਹਨਾਂ ਨੇ ਆਪਣੀ ਦਾਸਤਾਨ ਦੱਸੀ ਹੈ, ਉਹਦੇ ਲਈ ਵੀ ਅਸੀਂ ਵੀਡੀਓ ਦੇਖਣ ਵਾਲਿਆਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇੱਕ ਪਰਿਵਾਰ ਦੇ ਆਰਥਿਕ ਹਾਲਾਤ ਕਮਜ਼ੋਰ ਨੇ ਤੇ ਜਿਹੜਾ ਜ਼ਮੀਨ ਜ਼ਿਆਦਾ ਨਾ ਹੋਣ ਕਰਕੇ ਇਹਨਾਂ ਦਾ ਘਰ ਦਾ ਗੁਜ਼ਾਰਾ ਥੋੜ੍ਹਾ ਮੁਸ਼ਕਿਲ ਨਾਲ ਹੁੰਦਾ ਹੈ।
ਤਾਂ ਅਸੀਂ ਵੀ ਆਪਣੇ ਵੱਲੋਂ ਬੇਨਤੀ ਕਰਾਂਗੇ ਜ਼ਰੂਰ ਇਸ ਪਰਿਵਾਰ ਦਾ ਜਿਹੜਾ ਨੰਬਰ ਇਹਨਾਂ ਨੇ ਵੀ ਦੱਸਿਆ, ਅਸੀਂ ਸਕਰੀਨ ਤੇ ਵੀ ਦੇ ਦਾਂਗੇ, ਤਾਂ ਇਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਤਾਂ ਹੁਣ ਮੈਨੂੰ ਇਜਾਜ਼ਤ ਦਿਓ, ਅਗਲੀ ਵਾਰ ਫੇਰ ਕਿਸੇ ਨਵੇਂ ਵੀਡੀਓ ਨਾਲ ਤੁਹਾਡੇ ਰੂਬਰੂ ਹੋਊਂਗਾ। ਬਹੁਤ ਬਹੁਤ ਧੰਨਵਾਦ।